ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਹਿਮ ਮੁੱਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੀ ਕੀਮਤੀ ਰਾਏ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਮੁੱਦਾ ਅੱਜ ਕਿਹੜਾ ਹੋਵੇਗਾ, ਤੁਹਾਨੂੰ ਇੱਕ ਵਾਰੀ ਉਹ ਵੀ ਦੱਸ ਦਿੰਦੇ ਹਾਂ। ਅਮਰੀਕਾ ਦੇ ਵਿੱਚੋਂ ਦੀ ਜਿਹੜੇ ਗੈਰ ਪ੍ਰਵਾਸੀ ਨੇ ਉਹਨਾਂ ਨੂੰ ਲਗਾਤਾਰ ਹੀ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਅੱਜ ਜੋ ਦੂਜੀ ਫਲਾਈਟ ਹੈਗੀ ਆ ਅੱਜ ਲੈਂਡ ਕਰੇਗੀ ਅੰਮ੍ਰਿਤਸਰ ਦੇ ਵਿੱਚ, ਰਾਤ ਦਸ ਵਜੇ ਦਾ ਸਮਾਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਐਤਵਾਰ ਨੂੰ ਇੱਕ ਹੋਰ ਫਲਾਈਟ ਆਵੇਗੀ। ਤਾਂ ਲਗਾਤਾਰ ਹੀ ਡਿਪੋਰਟੇਸ਼ਨ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਉਹ ਕੋਈ ਅਪਰਾਧ ਨਹੀਂ ਹੈਗੇ, ਉਹਨਾਂ ਨੇ ਕੋਈ ਅਪਰਾਧੀ ਜੋ ਹੈ ਕੋਈ ਅਜਿਹਾ ਕੰਮ ਨਹੀਂ ਕੀਤਾ, ਉਹ ਮੁਜਰਮ ਨਹੀਂ ਹੈਗੇ, ਪਰ ਉਹਨਾਂ ਦੇ ਨਾਲ ਜੋ ਵਤੀਰਾ ਹੋ ਰਿਹਾ ਉਸ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਤਾਂ ਲਗਾਤਾਰ ਸਵਾਲ ਇਹ ਵੀ ਚੁੱਕੇ ਜਾ ਰਹੇ ਨੇ ਕਿ ਜੋ ਅਮਰੀਕਾ ਦੇ ਵਿੱਚ ਜਿਹੜੇ ਗੈਂਗਸਟਰ ਨੇ, ਜਿਨ੍ਹਾਂ ਦੀ ਲੋੜ ਹੈਗੀ ਆ ਪੁਲਿਸ ਨੂੰ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੋੜੀਂਦੇ ਹੈਗੇ ਆ, ਅਜਿਹੇ ਦੇ ਵਿੱਚ ਉਹਨਾਂ ਨੂੰ ਡਿਪੋਰਟ ਕਿਉਂ ਨਹੀਂ ਕੀਤਾ ਜਾ ਰਿਹਾ? ਤਾਂ ਕਿਹਾ ਇਹ ਵੀ ਜਾ ਰਿਹਾ ਕਿ ਸ਼ਾਇਦ ਅਗਲੀ ਵਾਰੀ ਉਹਨਾਂ ਦੀ ਹੋਵੇਗੀ। ਤਾਂ ਆਖਰ ਪੂਰਾ ਮੈਟਰ ਕੀ ਹੈਗਾ, ਕੀ ਉਹ ਵੀ ਡਿਪੋਰਟ ਕੀਤੇ ਜਾਣਗੇ, ਇਸ ਉੱਤੇ ਵੀ ਗੱਲਬਾਤ ਕਰਨੀ ਲਾਜ਼ਮੀ ਹੋ ਜਾਂਦੀ ਹੈ। ਤੁਸੀਂ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਫਿਲਹਾਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ, ਹਮਦਰਦ ਟੀਵੀ ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜੇ ਮੁੱਦੇ ਤੁਸੀਂ ਅੱਜ ਚੁਣ ਕੇ ਲੈ ਕੇ ਆਏ ਹੋ ਕਾਫੀ ਅਹਿਮ ਮੁੱਦੇ ਨੇ, ਕਿਉਂਕਿ ਲਗਾਤਾਰ ਡੈਪੂਟੇਸ਼ਨ ਵਾਲਾ ਸਿਲਸਿਲਾ ਜਾਰੀ ਹੈ ਤੇ ਅੱਜ ਵੀ ਇੱਕ ਸੌ ਉੱਨੀ ਲੋਕ ਹੋਰ ਜਿਹੜੇ ਭਾਰਤੀ ਨਾਗਰਿਕ ਨੇ ਉਹ ਅੱਜ ਵਾਪਸ ਆਪਣੇ ਦੇਸ਼ ਪਰਤ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਸਤਾਹਠ ਪੰਜਾਬੀ ਨੇ। ਤੇ ਮੁੱਖ ਮੰਤਰੀ bhagwant mann ਉੱਥੇ ਪਹੁੰਚ ਚੁੱਕੇ ਨੇ ਏਅਰਪੋਰਟ ਦੇ ਉੱਤੇ। ਜਦੋਂ ਤੱਕ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਉਦੋਂ ਤੱਕ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਜਿਹੜਾ ਉਹ ਸਾਹਮਣੇ ਆ ਚੁੱਕਾ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਨੂੰ ਅੱਜ ਹੀ ਜਿਹੜਾ ਏਅਰਪੋਰਟ ਤੋਂ ਬਾਹਰ ਲਿਆ ਕੇ ਘਰ ਭੇਜ ਦਿੱਤਾ ਜਾਵੇਗਾ ਤੇ ਜਿਹੜੇ ਬਾਕੀ ਸੂਬਿਆਂ ਦੇ ਨੇ ਨੌਜਵਾਨ, ਚਾਹੇ ਉਹ ਕੇਰਲਾ ਹੋਣ, ਚਾਹੇ ਉਹ ਗੋਆ ਦੇ ਹੋਣ, ਗੁਜਰਾਤ ਦੇ ਹੋਣ, ਉਹਨਾਂ ਦੀ ਫਲਾਈਟ ਸਵੇਰੇ ਸਾਢੇ ਛੇ ਵਜੇ ਦੀ ਹੈ। ਤਾਂ ਪੂਰਾ ਵਿਵਾਦ ਵੀ ਛਿੜ ਰਿਹਾ ਹੈ ਤੇ ਨਾਲ ਹੁਣ ਵੱਡਾ ਸਵਾਲ ਇਹ ਵੀ ਹੈ ਕਿ ਲਗਾਤਾਰ ਅਮਰੀਕਾ ਇੱਕ ਇੱਕ ਕਰਕੇ ਜਹਾਜ਼ ਵਾਪਸ ਭਾਰਤ ਭੇਜ ਰਿਹਾ ਹੈ ਲੋਕਾਂ ਦੇ ਨਾਲ ਭਰ ਕੇ, ਪਰ ਜਿਨ੍ਹਾਂ ਲੋਕਾਂ ਦੀ ਭਾਲ ਭਾਰਤ ਨੂੰ ਹੈ, ਇੰਡੀਆ ਨੂੰ ਹੈ, ਇੰਡੀਆ ਦੀਆਂ ਏਜੰਸੀਆਂ ਨੂੰ ਹੈ, ਉਹਨਾਂ ਨੂੰ ਕਦੋਂ ਵਾਪਸ ਭੇਜੇਗਾ? ਪਰ ਇਸ ਬਾਬਤ ਇੱਕ ਜਾਣਕਾਰੀ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ, ਉਸ ਉੱਤੇ ਬਿਲਕੁਲ ਜਿਹੜੀ ਹੈ ਝਾਤ ਉਹ ਮਾਰਾਂਗੇ ਕਵਿਤਾ।
ਜੀ ਬਿਲਕੁਲ, ਤਾਂ ਡਿਪੋਰਟੇਸ਼ਨ ਦਾ ਦੌਰ ਜੋ ਹੈ ਲਗਾਤਾਰ ਜਾਰੀ ਹੈ। ਹੁਣ ਇੱਕ ਅੱਜ ਜੋ ਫੌਜ ਦੀ ਜੋ ਪਲੇਨ ਹੈਗੀ ਆ ਅੱਜ ਲੈਂਡ ਕਰੇਗੀ, ਅਜਿਹੇ ਦੇ ਵਿੱਚ ਪੰਜਾਬੀ ਵੀ ਆਣਗੇ। ਇਸ ਉੱਤੇ ਵੀ ਸਵਾਲ ਜੋ ਹੈ ਵਿਵੇਕ ਲਗਾਤਾਰ ਚੁੱਕਿਆ ਜਾ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਹੀ ਲੈਂਡ ਕਿਉਂ ਕੀਤਾ ਜਾ ਰਿਹਾ ਹੈਗਾ, ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਵੀ ਲੈਂਡ ਹੁੰਦਾ ਹੈ ਅੰਮ੍ਰਿਤਸਰ ਦੇ ਵਿੱਚ, ਹੁਣ ਵੀ ਲੈਂਡ ਹੋਵੇਗਾ ਅੰਮ੍ਰਿਤਸਰ ਦੇ ਵਿੱਚ।
ਬਿਲਕੁਲ ਕਵਿਤਾ, ਦੇਖੋ ਕੱਲ ਤੋਂ ਇਹ ਵਿਵਾਦ ਹੋਰ ਤੂਲ ਫੜ ਗਿਆ। ਆਪਾਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਮਰੀਕੀ ਫੌਜ ਦਾ ਜਹਾਜ਼ ਪੰਜਾਬ ਦੇ ਵਿੱਚ ਆਉਣਾ ਕਿਤੇ ਨਾ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਜਿਹੜੀ ਹੈ ਉਹ ਤਾਂ ਹੈ ਹੀ ਹੈ, ਤੇ ਨਾਲ ਦੀ ਨਾਲ ਵੱਡਾ ਖਤਰਾ ਇਹ ਦੇਸ਼ ਦੇ ਲਈ ਵੀ ਹੈ।
ਜੀ ਹੂੰ ਜੀ
ਹੁਣ ਸਾਡੇ ਦਰਸ਼ਕ ਉਸ ਦਿਨ ਜਿਸ ਦਿਨ ਅਸੀਂ ਪ੍ਰੋਗਰਾਮ ਕਰ ਰਹੇ ਸੀ ਕਵਿਤਾ, ਉਸ ਦਿਨ ਸਾਡੇ ਬਹੁਤ ਸਾਰੇ ਦਰਸ਼ਕ ਜਿਹੜੇ ਨੇ ਨੀਚੇ ਟਿੱਕਾ ਟਿੱਪਣੀ ਕਰ ਰਹੇ ਸੀਗੇ ਕਿ ਪੰਜਾਬ 'ਚ ਉੱਤਰ ਗਿਆ ਤਾਂ ਕੀ ਹੋ ਗਿਆ, ਤੁਸੀਂ ਐਵੇਂ ਮੁੱਦਾ ਬਣਾ ਰਹੇ ਹੋ।
ਹੂੰ ਜੀ ਹੂੰ ਜੀ
ਪਰ ਇਹ ਮੁੱਦਾ ਨਹੀਂ ਹੈ, ਇਹ ਅਸਲ ਗੱਲ ਹੈ ਕਿ ਪੰਜਾਬ ਹੀ ਕਿਉਂ। ਦੇਖੋ ਅੱਜ ਜਿਹੜਾ ਆਰਪੀ ਸਿੰਘ ਨੇ ਭਾਜਪਾ ਦੇ ਆਗੂ ਨੇ, ਉਹਨਾਂ ਨੇ ਬੇਹੱਦ ਮੈਂ ਕਹਾਂਗਾ ਕਿ ਬੱਚਿਆਂ ਵਾਲਾ ਬਿਆਨ ਦਿੱਤਾ।
ਜੀ ਹੂੰ
ਕਹਿੰਦੇ ਜੀ ਭਾਰਤ ਦੇ ਵਿੱਚ ਜਦੋਂ ਐਂਟਰ ਕਰਦੇ ਹਾਂ ਆਪਾਂ ਤਾਂ ਪੰਜਾਬ ਨੇੜੇ ਪੈਂਦਾ, ਇਸ ਕਰਕੇ ਪੰਜਾਬ ਨੂੰ ਅਮਰੀਕਾ ਤੋਂ ਸਿੱਧੀ ਫਲਾਈਟ ਜਿਹੜੀ ਫਲਾਈਟ ਹੈ ਉਹ ਇਸ ਕਰਕੇ ਜਹਾਜ਼ ਇੱਥੇ ਉਤਰ ਰਿਹਾ। ਤੇ ਵੱਡਾ ਸਵਾਲ ਇਹ ਖੜਾ ਹੋ ਜਾਂਦਾ ਫਿਰ ਸਾਨੂੰ ਕਿਹੜਾ ਜਿਹੜਾ ਦਿੱਲੀ ਦੂਰ ਪੈ ਜਾਂਦਾ ਫਿਰ ਸਾਨੂੰ। ਹੁਣ ਜੇ ਕਿਸੇ ਬੰਦੇ ਨੇ ਅੰਮ੍ਰਿਤਸਰ ਤੋਂ ਆਉਣਾ ਹੋਵੇ, ਖਾਸ ਕਰਕੇ ਪਠਾਨਕੋਟ ਵਾਲੇ ਪਾਸੇ ਤੋਂ, ਉਹਨੂੰ ਦਿੱਲੀ ਕਿੰਨਾ ਦੂਰ ਪੈਂਦਾ, ਅੱਠ ਘੰਟੇ ਲੱਗਦੇ ਉਹਨੂੰ।
ਜੀ ਬਿਲਕੁਲ
ਤੇ ਅਸੀਂ ਜਦੋਂ ਇਹ ਮੰਗ ਕਰਦੇ ਹਾਂ ਕਿ ਜੇ ਲਾਗੇ ਹੀ ਪੈਂਦਾ ਫਿਰ ਸਾਡੀਆਂ ਫਲਾਈਟਾਂ ਸ਼ੁਰੂ ਕਰ ਦਿਓ ਸਿੱਧੀਆਂ, ਤਾਂ ਉਦੋਂ ਕਹਿੰਦੇ ਨਹੀਂ ਨਹੀਂ ਇਹ ਰੂਟ ਨਹੀਂ ਬਣਦਾ ਜੀ, ਕੈਪੀਟਲ ਦੇ ਵਿੱਚ ਆਉਣਾ ਪੈਂਦਾ।
ਹੂੰ ਹੂੰ
ਤੁਹਾਨੂੰ ਇੱਕ ਹੋਰ ਜਿਹੜਾ ਲਾਅ ਹੈ ਉਹ ਇਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਕਦੀ ਵੀ ਜਦੋਂ ਇਦਾਂ ਦੀ ਐਮਰਜੈਂਸੀ ਕੋਈ ਸਿਚੁਏਸ਼ਨ ਹੁੰਦੀ ਹੈ, ਤੁਹਾਨੂੰ ਯਾਦ ਹੋਏਗਾ ਕਿ ਕਾਠਮਾਂਡੂ ਦੇ ਵਿੱਚ ਇੱਕ ਜਹਾਜ਼ ਹਾਈਜੈਕ ਹੋ ਗਿਆ ਸੀ ਇੰਡੀਆ ਦਾ, ਜਿਹਨੇ ਇੰਡੀਆ ਆਉਣਾ ਸੀਗਾ, ਤਾਂ ਉਹਨੂੰ ਲੈਂਡ ਕਰਾਇਆ ਗਿਆ ਅੰਮ੍ਰਿਤਸਰ।
ਜੀ
ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਕਾਰ ਹੁੰਦੀ ਸੀਗੀ।
ਹੂੰ
ਫਿਰ ਉਹਨੂੰ ਲੈ ਕੇ ਗਏ ਪਾਕਿਸਤਾਨ, ਫਿਰ ਅਫਗਾਨਿਸਤਾਨ ਲੈ ਕੇ ਗਏ, ਅਫਗਾਨਿਸਤਾਨ ਦੇ ਵਿੱਚ ਫਿਰ ਫਿਰ ਉਹ ਪਾਕਿਸਤਾਨ ਲੈ ਕੇ ਆਏ। ਫਿਰ ਇੰਡੀਅਨ ਆਰਮੀ ਨੇ ਜਾ ਕੇ ਉੱਥੇ ਰੈਸਕਿਊ ਆਪਰੇਸ਼ਨ ਚਲਾਇਆ, ਅਜੀਤ ਡੋਵਾਲ ਉਹਨਾਂ ਨੇ ਜਾ ਕੇ ਫਿਰ ਸਮਝੌਤਾ ਕੀਤਾ ਤੇ ਤਿੰਨ ਪਾਕਿਸਤਾਨ ਦੇ ਅੱਤਵਾਦੀ ਜਿਹੜੇ ਸੀਗੇ ਉਹ ਰਿਹਾ ਕੀਤੇ, ਤੇ ਉਹਨਾਂ ਨੇ ਹੀ ਜਾ ਕੇ ਛੱਬੀ ਗਿਆਰਾਂ ਵਰਗਾ ਅਟੈਕ ਜਿਹੜਾ ਵਾਪਸ ਭਾਰਤ ਦੇ ਉੱਤੇ ਕੀਤਾ।
ਹੂੰ ਜੀ
ਤੇ ਜਦੋਂ ਅਜਿਹੀ ਕੋਈ ਵੀ ਸਿਚੁਏਸ਼ਨ ਪੈਂਦੀ ਹੈ ਜਾਂ ਕਿਸੇ ਹੋਰ ਦੇਸ਼ ਦਾ ਜਹਾਜ਼ ਆਉਂਦਾ ਜਾਂ ਤੁਹਾਡਾ ਜਹਾਜ਼ ਹਾਈਜੈਕ ਹੋ ਜਾਂਦਾ ਜਾਂ ਕੋਈ ਵੀ ਇੱਦਾਂ ਦੀ ਸਿਚੁਏਸ਼ਨ ਪੈਂਦੀ ਹੈ, ਤਾਂ ਕਦੀ ਵੀ ਦੇਸ਼ ਦੀ ਰਾਜਧਾਨੀ ਦੇ ਵਿੱਚ, ਕਿਸੇ ਵੀ ਦੇਸ਼ ਦੀ ਰਾਜਧਾਨੀ ਦੇ ਵਿੱਚ ਜਹਾਜ਼ ਲੈਂਡ ਹੋਣ ਦੀ ਪਰਮਿਸ਼ਨ ਨਹੀਂ ਹੁੰਦੀ, ਕਿਉਂਕਿ ਦੇਸ਼ ਨੂੰ ਖਤਰੇ ਦਾ ਇਹ ਅਲਰਟ ਹੁੰਦਾ ਹੈ।
ਹੂੰ ਹੂੰ
ਤੇ ਹੁਣ ਵੱਡਾ ਸਵਾਲ ਇਹ ਹੈ ਕਿ ਜੇ ਤੁਹਾਨੂੰ ਦੇਸ਼ ਦੀ ਸੁਰੱਖਿਆ ਦੀ ਇੰਨੀ ਚਿੰਤਾ ਹੈ, ਤੁਸੀਂ ਦਿੱਲੀ 'ਚ ਜਹਾਜ਼ ਨਹੀਂ ਲੈਂਡ ਕਰਾ ਰਹੇ, ਤੇ ਫਿਰ ਪੰਜਾਬ ਦੀ ਸੁਰੱਖਿਆ ਦੀ ਤੁਹਾਨੂੰ ਚਿੰਤਾ ਨਹੀਂ?
ਹੂੰ
ਸਾਡੇ ਤੋਂ ਤਾਂ ਦਸ ਕਿਲੋਮੀਟਰ ਦਾ ਬਾਰਡਰ ਪੈਂਦਾ ਹੈ ਲਾਹੌਰ ਦਾ, ਤੇ ਸਾਡੀ ਸੁਰੱਖਿਆ ਕਿੱਥੇ ਹੈ?
ਜੀ ਹੂੰ ਹੂੰ
ਸਾਡੇ ਪਿੰਡ ਨਾਲ ਨੇ। ਤੁਸੀਂ ਆ ਦੇਖਿਆ ਹੋਵੇਗਾ ਕਿ ਜਿਹੜਾ ਆਕਾਸ਼ਦੀਪ ਨਾਮ ਦਾ ਨੌਜਵਾਨ ਪਿਛਲੇ ਜਹਾਜ਼ ਦੇ ਵਿੱਚ ਡਿਪੋਰਟ ਹੋ ਕੇ ਆਇਆ ਸੀ, ਉਹਦੇ ਘਰ ਤੋਂ ਚੰਦ ਕਦਮਾਂ ਦੀ ਦੂਰੀ ਤੇ ਉਹ ਹੈ ਤਾਰਾਂ ਨੇ।
ਜੀ
ਸਾਡਾ ਹੀ ਫਿਰ ਸਾਡੀ ਕੀ ਪ੍ਰਾਈਵੇਸੀ ਰਹਿ ਜਾਂਦੀ ਹੈ? ਤੁਸੀਂ ਇਹ ਦੇਖੋ, ਅਸੀਂ ਕਈ ਮਾਹਰਾਂ ਨਾਲ ਵੀ ਉਸ ਦਿਨ ਗੱਲ ਕੀਤੀ ਸੀ ਕਿ ਭਾਈ ਜੇ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਦੇ ਵਿੱਚ ਲੈਂਡ ਹੋ ਰਿਹਾ ਹੈ ਤਾਂ ਕਹਿੰਦੇ ਸਭ ਤੋਂ ਖਤਰਨਾਕ ਚੀਜ਼ ਹੈ, ਕਿਉਂਕਿ ਅਮਰੀਕਾ ਦੇ ਜਹਾਜ਼ ਹਾਈ ਕੁਆਲਿਟੀ ਦੇ ਜਹਾਜ਼ ਨੇ, ਹਾਈ ਟੈਕ ਜਹਾਜ਼ ਨੇ।
ਹੂੰ ਹੂੰ ਹਾਂਜੀ
ਹੁਣ ਕੀ ਪਤਾ ਅਗਲੇ ਕਿਹੜੇ ਕੈਮਰੇ ਲਾ ਕੇ ਭੇਜ ਰਹੇ ਨੇ, ਕੀ ਪਤਾ ਅਗਲੇ ਕਿਹੜੇ ਜੈਕ ਲਾ ਕੇ ਭੇਜ ਰਹੇ ਨੇ, ਕਈ ਸਿਸਟਮ ਲਾ ਕੇ ਭੇਜ ਰਹੇ ਨੇ।
ਹੂੰ ਜੀ
ਉਹ ਅਗਲੇ ਤਾਂ ਤੁਹਾਡਾ ਸਾਰਾ ਨੋਟ ਕਰਕੇ ਚਲੇ ਗਏ ਨਾ ਜਹਾਜ਼। ਕਿਤੇ ਇਹ ਤਾਂ ਹੈ ਨਹੀਂ ਕਿ ਸੁਰੰਗ ਦੇ ਰਾਹੀਂ ਆਇਆ, ਅੰਦਰੋਂ ਅੰਦਰੋਂ ਆਇਆ ਮੈਟਰੋ ਦੇ ਵਾਂਗੂ ਤੇ ਪਤਾ ਹੀ ਨਹੀਂ ਲੱਗਾ ਉਹਨੂੰ ਕਿ ਉੱਪਰ ਤਾਂ ਸਾਰਾ ਹਨੇਰਾ ਸੀਗਾ।
ਹੂੰ ਹੂੰ ਹੂੰ
ਉਹ ਅਸਮਾਨ ਦੇ ਵਿੱਚੋਂ ਆਇਆ, ਉਹਦੇ ਅੱਖਾਂ ਦੇ ਸਾਹਮਣੇ ਤੁਹਾਡਾ ਸਤਲੁਜ ਦਰਿਆ ਵੀ ਵਗਦਾ ਦਿਖਿਆ, ਉਹਦੇ ਅੱਖਾਂ ਦੇ ਸਾਹਮਣੇ ਤੁਹਾਡੀ ਫੈਂਸਿੰਗ ਲੱਗੀ ਵੀ ਦਿਖ ਰਹੀ ਹੈ, ਉਹਦੀਆਂ ਅੱਖਾਂ ਦੇ ਸਾਹਮਣੇ ਤੁਹਾਡੀਆਂ ਚੈੱਕ ਪੋਸਟਾਂ ਵੀ ਦਿਖ ਰਹੀਆਂ ਨੇ।
ਜੀ ਜੀ
ਤੇ ਹੁਣ ਕੀ ਪਤਾ ਕਿਹੜੇ ਕਿਹੜੇ ਚੀਜ਼ ਦੀ ਉਹ ਵੀਡੀਓਗ੍ਰਾਫੀ ਕਰਕੇ ਲੈ ਗਏ ਕੀ।
ਹੂੰ
ਤੇ ਇੱਥੇ ਜਹਾਜ਼ ਖੜਾ ਵੀ ਛੇ ਸੱਤ ਘੰਟੇ ਰਿਹਾ ਸੀਗਾ, ਛੇ ਸੱਤ ਘੰਟੇ ਬਾਅਦ ਉਹਨੇ ਉਡਾਨ ਭਰੀ ਸੀਗੀ।
ਹੂੰ
ਇੰਨੀ ਦੇਰ ਦੇ ਵਿੱਚ ਕੀ ਪਤਾ ਉਹ ਕਿਹੜੇ ਕਿਹੜੇ ਸਿਸਟਮ ਤੁਹਾਡੇ ਹੈਕ ਕਰਕੇ ਲੈ ਗਏ ਹੋਣਗੇ। ਇਹਦੇ ਬਾਬਤ ਤਾਂ ਹਜੇ ਤੱਕ ਕੋਈ ਜਾਣਕਾਰੀ ਨਹੀਂ ਆਈ।
ਜੀ।
ਵੱਡਾ ਸਵਾਲ ਕਵਿਤਾ ਇਹੀ ਹੈ ਕਿ ਦੇਖੋ, ਇੱਕ ਪਾਸੇ ਤਾਂ ਅਸੀਂ ਜਦੋਂ ਇਦਾਂ ਦੀ ਕੋਈ ਗੱਲ ਹੁੰਦੀ ਆ ਉਦੋਂ ਅਸੀਂ ਅੰਮ੍ਰਿਤਸਰ ਨੂੰ ਚੂਜ਼ ਕਰਦੇ ਹਾਂ, ਉਦੋਂ ਅਸੀਂ ਪੰਜਾਬ ਨੂੰ ਚੂਜ਼ ਕਰਦੇ ਹਾਂ।
ਹੂੰ
ਹੁਣ ਤੁਸੀਂ ਇਹ ਨਾ ਹੋਵੇ ਕਿ ਪੰਜਾਬ ਨੂੰ ਡੈਪੋਟ ਜਿਹੜਾ ਡੈਪੂਟੇਸ਼ਨ ਦਾ ਤੁਸੀਂ ਇੱਕ ਸੈਂਟਰ ਬਣਾ ਕੇ ਰੱਖ ਦਿਓ, ਤੁਸੀਂ ਇਸ ਨੂੰ ਉਹ ਇੱਕ ਉਹ ਵੇਅਰ ਹਾਊਸ ਬਣਾ ਕੇ ਰੱਖ ਦਿਓ ਕਿ ਭਾਈ ਜਦੋਂ ਵੀ ਕੋਈ ਇਦਾਂ ਦੀ ਚੀਜ਼ ਹੁੰਦੀ ਹੈ ਤੁਸੀਂ ਅੰਮ੍ਰਿਤਸਰ ਲਿਆ ਕੇ ਲੈਂਡ ਕਰ ਦਿਓ। ਇਹ ਕੋਈ ਪਹਿਲੀ ਗੱਲ ਨਹੀਂ ਹੈ। ਦੇਖੋ, ਤਾਂ ਆਪਾਂ ਕਿੰਨੀਆਂ ਪਿੱਛੇ ਦਿਨ ਖਬਰਾਂ ਕਰਕੇ ਆਏ ਆ ਕਿ ਇਹ ਆਪਣੇ ਬੰਦੇ ਛੁਡਾ ਕੇ ਲੈ ਕੇ ਆਏ ਨੇ ਸੀਰੀਆ ਤੋਂ, ਕਿੰਨੇ ਬੰਦੇ ਆਪਣੇ ਤੋਂ ਚੱਕ ਯੂਕਰੇਨ ਤੋਂ ਛੁਡਾ ਕੇ ਲੈ ਕੇ ਆਏ ਨੇ।
ਹੂੰ
ਜਦੋਂ ਐਡ ਚੱਲਦੀ ਸੀ ਪਾਪਾ ਜੀ ਨੇ ਵਾਰ ਰੁਕਵਾਤੀ, ਉਹ ਜਹਾਜ਼ ਇੰਡੀਆ 'ਚ ਲੈਂਡ ਹੋਏ?
ਜੀ। ਹੂੰ
ਉਹ ਜਹਾਜ਼ ਦਿੱਲੀ ਦੇ ਵਿੱਚ ਲੈਂਡ ਹੋਏ।
ਹੂੰ
ਦਿੱਲੀ ਦੇ ਵਿੱਚ ਉਹਨਾਂ ਦੇ ਫੋਟੋ ਸ਼ੂਟ ਕਰਵਾਏ ਗਏ, ਦਿੱਲੀ ਦੇ ਵਿੱਚ ਉਹਨਾਂ ਦਾ ਵੱਡੇ ਮੀਡੀਆ ਅਦਾਰਿਆਂ ਤੋਂ ਇੰਟਰਵਿਊ ਕਰਵਾਏ ਗਏ। ਤੁਸੀਂ ਮੈਨੂੰ ਦੱਸੋ, ਤੁਸੀਂ ਗੁਜਰਾਤ ਦੇ ਤੇਤੀ ਲੋਕਾਂ ਦੇ ਕਿੰਨਿਆਂ ਦੇ ਇੰਟਰਵਿਊ ਦੇਖ ਲਏ?
ਹੂੰ ਬਿਲਕੁਲ ਵੀ ਨਹੀਂ, ਕਿਸੇ ਦੇ ਨਹੀਂ।
ਕਿਹਦੀ ਸਟੋਰੀ ਨਿਕਲ ਕੇ ਸਾਹਮਣੇ ਆਈ?
ਹੂੰ
ਉਹ ਬੰਦੇ ਆਏ, ਘਰ ਪਹੁੰਚੇ, ਕਿੱਥੇ ਗਏ ਕਿੱਥੇ ਨਹੀਂ ਗਏ ਅੱਜ ਤੱਕ ਕੋਈ ਪਤਾ ਨਹੀਂ।
ਹੂੰ
ਜਿੰਨਾ ਪੰਜਾਬ ਦੇ ਨੌਜਵਾਨ ਜਿਹੜੇ ਬਾਹਰੋਂ ਆਏ ਨੇ ਡਿਪੋਰਟ ਹੋ ਕੇ ਤੇ ਜਿੰਨਾ ਹਰਿਆਣੇ ਦੇ ਨੌਜਵਾਨ ਵੋਕਲ ਨੇ, ਤੁਸੀਂ ਦਿੱਲੀ, ਗੁਜਰਾਤ, ਯੂਪੀ ਦੇ ਅੱਜ ਤੱਕ ਲੋਕ ਸੁਣੇ ਨੇ ਕਿ ਕਿਸੇ ਨੇ ਆ ਕੇ ਬਿਆਨ ਦਿੱਤਾ ਹੋਵੇ ਕਿ ਅਸੀਂ ਏਜੰਟ ਦੇ ਥਰੂ ਗਏ ਸੀ?
ਹੂੰ
ਕਿਸੇ ਨੇ ਆ ਕੇ ਬਿਆਨ ਦਿੱਤਾ ਹੋਵੇ ਅਸੀਂ ਦੁਬਈ ਦੇ ਏਜੰਟ ਥਰੂ ਗਏ ਸੀ?
ਹੂੰ
ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਣ ਦੇ ਰਹੇ ਕਿੱਥੇ ਗਏ ਨੇ। ਜੇ ਇਹੀ ਜਹਾਜ਼ ਪੰਜਾਬ ਦੀ ਥਾਂ ਤੇ ਦਿੱਲੀ 'ਚ ਉਤਰੇ, ਉੱਥੇ ਮੀਡੀਆ ਕਵਰੇਜ ਵੀ ਹੋਏਗੀ, ਉੱਥੇ ਸਾਰਾ ਕੁਝ ਹੋਏਗਾ, ਬਦਨਾਮ ਕਰਨ ਲਈ ਪੰਜਾਬ ਨਹੀਂ ਲੱਭੇਗਾ।
ਹੂੰ
ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ, ਪਹਿਲੇ ਜਹਾਜ਼ ਦੇ ਵਿੱਚ ਗੱਲਾਂ ਨਿਕਲੀਆਂ ਦੋ ਸੌ ਪੰਜ ਨੌਜਵਾਨਾਂ ਦੀਆਂ, ਭਾਰਤ ਦੇ ਪਹੁੰਚਦੇ ਪਹੁੰਚਦੇ ਉਹ ਇੱਕ ਸੌ ਪੰਜ, ਇੱਕ ਸੌ ਚਾਰ ਹੋ ਇੱਕ ਸੌ ਇੱਕ ਨੌਜਵਾਨ ਸਿੱਧੇ ਤੌਰ ਦੇ ਉੱਤੇ ਗਾਇਬ ਹੋ ਗਿਆ।
ਪੰਜਾਬ ਨਹੀਂ। ਹਾਂਜੀ। ਇੱਕ ਸੌ ਚਾਰ ਜੀ।
ਉਸ ਤੋਂ ਬਾਅਦ ਜਦੋਂ ਪੰਜਾਬ ਪਹੁੰਚੇ ਵੀ ਤਾਂ ਉਹਦੇ ਵਿੱਚੋਂ ਤੇਤੀ ਗੁਜਰਾਤੀ ਨਿਕਲੇ, ਤੇਤੀ ਨਿਕਲੇ ਹਰਿਆਣਵੀ, ਪੰਜਾਬ ਦੇ ਤਾਂ ਤੀਹ ਨਿਕਲੇ।
ਹੂੰ ਹੂੰ ਜੀ।
ਤੇ ਹੁਣ ਜਿਹੜਾ ਦੂਸਰਾ ਆਪਾਂ ਕਹਿ ਦਈਏ ਦੂਸਰੀ ਕਿਸ਼ਤ ਆ ਰਹੀ ਹੈ, ਦੂਸਰੀ ਕਿਸ਼ਤ ਦੇ ਵਿੱਚ ਸਤਾਹਠ ਪੰਜਾਬੀ ਕਿਵੇਂ ਹੋ ਗਏ? ਇਹ ਵੀ ਵੱਡਾ ਸਵਾਲ ਹੈ।
ਹੂੰ ਹੂੰ
ਤੇ ਹੁਣ ਮੈਂ ਕਾਫੀ ਹੈਰਾਨ ਆ ਕਿ ਭਾਜਪਾ ਦੇ ਲੋਕ ਅਜਿਹੇ ਅਜਿਹੇ ਬਿਆਨ ਦਿੰਦੇ ਨੇ, ਕਹਿੰਦੇ ਜੀ ਪੰਜਾਬ ਦੇ ਲੋਕ ਜ਼ਿਆਦਾ ਸੀ ਤਾਂ ਪੰਜਾਬ ਹੀ ਉਤਰਨਾ ਸੀ, ਤੇ ਪਿਛਲੀ ਵਾਰੀ ਤਾਂ ਤੁਹਾਡੇ ਤਿੰਨ ਵੱਧ ਸੀ, ਤੁਸੀਂ ਉੱਧਰ ਲਾ ਲੈਂਦੇ, ਤੁਸੀਂ ਦਿੱਲੀ ਲਾ ਲੈਂਦੇ, ਦਿੱਲੀ ਦੇ ਨਾਲ ਹੀ ਹਰਿਆਣਾ ਪੈਂਦਾ।
ਹੂੰ ਫਿਰ ਉੱਧਰ ਲਾ ਦਿੰਦੇ ਜੀ, ਬਿਲਕੁਲ। ਹੂੰ
ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਨਾ ਤਾਂ ਅਸੀਂ ਚਾਹੁੰਦੇ ਕਿ ਅੰਮ੍ਰਿਤਸਰ ਦੇ ਵਿੱਚ ਲੈਂਡ ਹੋਵੇ, ਨਾ ਆਦਮਪੁਰ ਦੇ ਵਿੱਚ ਲੈਂਡ ਹੋਵੇ, ਨਾ ਬਠਿੰਡੇ ਵਾਲੇ ਪਾਸੇ ਲੈਂਡ ਹੋਵੇ, ਤੇ ਨਾ ਹੀ ਲੈਂਡ ਹੋਵੇ ਚੰਡੀਗੜ੍ਹ ਦੇ ਵਿੱਚ, ਕਿਉਂਕਿ ਸਾਡੇ ਹਿੱਸੇ ਵਾਲੀਆਂ ਚੀਜ਼ਾਂ ਨੇ ਤੇ ਸਾਨੂੰ ਹਰ ਬੰਨਿਓ ਖਤਰਾ ਹੈ ਇਸ ਦਾ।
ਹੂੰ ਹੂੰ
ਜੇ ਜੇ ਇੱਦਾਂ ਦਾ ਕੋਈ ਜਹਾਜ਼ ਸਾਡੇ ਸੂਬੇ ਦੇ ਵਿੱਚ ਲੈਂਡ ਹੁੰਦਾ, ਤੁਹਾਡੀਆਂ ਦਿੱਲੀ ਏਜੰਸੀਆਂ ਬੈਠੀਆਂ ਨੇ, ਤੁਹਾਡੇ ਦਿੱਲੀ ਕੋਲ ਤੁਹਾਡੇ ਕੋਲ ਹੀ ਲਾਮ ਲਸ਼ਕਰ ਹੈ, ਤੁਸੀਂ ਉੱਥੇ ਜਿੱਦ ਮਰਜ਼ੀ ਸੱਦ ਕੇ ਉਤਰਵਾਓ, ਸਾਨੂੰ ਕੋਈ ਦਿੱਕਤ ਨਹੀਂ ਹੈ।
ਹੂੰ ਹੂੰ
ਪਰ ਹੁਣ ਜਿਹੜਾ ਇਹ ਕਹਿ ਰਹੇ ਨੇ ਪੰਜਾਬ ਦੇ ਨੌਜਵਾਨ ਜ਼ਿਆਦਾ ਨੇ, ਭਾਈ ਪੰਜਾਬ ਦੇ ਨੌਜਵਾਨ ਹੀ ਹੈ, ਪਹਿਲਾਂ ਭਾਰਤੀ ਨੇ ਫਿਰ ਪੰਜਾਬੀ ਨੇ, ਅਸੀਂ ਸਾਰੇ ਸਾਡੀ ਨੈਸ਼ਨੈਲਿਟੀ ਇੰਡੀਅਨ ਹੈ।
ਜੀ ਬਿਲਕੁਲ। ਹੂੰ ਹੂੰ
bhagwant mann ਸਾਹਿਬ ਕਹਿ ਕੇ ਗਏ ਨਾ ਕੱਲ ਕਿ ਮੈਂ ਉਹਨਾਂ ਨੂੰ ਰਿਸੀਵ ਕਰੂੰਗਾ, ਉਹ ਇੰਡੀਅਨਸ ਨੇ, ਉਸ ਤੋਂ ਬਾਅਦ ਉਹ ਗੁਜਰਾਤੀ ਹੋਣਗੇ, ਪੰਜਾਬੀ ਹੋਣਗੇ, ਤਮਿਲੀਅਨ ਹੋਣਗੇ, ਕੇਰਲ ਹੋਣਗੇ, ਗੋਇਨ ਹੋਣਗੇ, ਪਰ ਪਹਿਲਾਂ ਉਹ ਇੰਡੀਅਨਸ ਨੇ।
ਜੀ। ਪੰਜਾਬੀ ਹੋਣਗੇ। ਹੂੰ ਹੂੰ
ਸੋ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹ ਇੰਡੀਅਨਸ ਨੇ, ਸਾਨੂੰ ਉਹਨਾਂ ਨੂੰ ਅਪਰਾਧੀਆਂ ਵਾਂਗੂ ਟਰੀਟ ਨਹੀਂ ਕਰਨਾ ਚਾਹੀਦਾ।
ਇੰਡੀਅਨਸ ਨੇ। ਹੂੰ
ਤੁਸੀਂ ਮੈਨੂੰ ਇਹ ਦੇਖੋ ਕਿ ਇੰਨਾ ਪ੍ਰਚਾਰ ਆ, ਵੀਡੀਓਜ਼ ਸਾਹਮਣੇ ਉਹ ਬਣਵਾਈਆਂ ਗਈਆਂ ਕਿ ਮੋਦੀ ਸਾਹਿਬ ਬੈਠ ਰਹੇ ਨੇ, ਡੋਨਲਡ ਟਰੰਪ ਕੁਰਸੀ ਪਹਿਲਾਂ ਖਿੱਚ ਕੇ ਖਿੱਚਦੇ ਨੇ ਪਿੱਛੇ ਨੂੰ, ਫਿਰ ਉਹਨਾਂ ਨੂੰ ਬਿਠਾਉਂਦੇ ਨੇ, ਫਿਰ ਜਦੋਂ ਖੜਾ ਹੋਣ ਲੱਗਦੇ ਤਾਂ ਫਿਰ ਉਹ ਕੁਰਸੀ ਪਿੱਛਦੇ ਨੇ, ਪਿੱਛੇ ਨੂੰ ਖਿੱਚਦੇ ਨੇ।
ਹਾਂਜੀ। ਹੂੰ। ਫਿਰ ਕੁਰਸੀ ਖਿੱਚਦੇ ਜੀ। ਹੂੰ।
ਤੇ ਉਹ ਕੁਰਸੀ ਖਿੱਚਣ ਦਾ ਕਰਨ ਦਾ ਫਾਇਦਾ ਕੀ ਹੋਇਆ?
ਹੂੰ।
ਅੱਜ ਵੀ ਤੁਹਾਡੇ ਬੰਦਿਆਂ ਨੂੰ ਉਹ ਅਪਰਾਧੀਆਂ ਦੀ ਤਰ੍ਹਾਂ ਲੈ ਕੇ ਆ ਰਹੇ ਨੇ।
ਹੂੰ।
ਅੱਜ
ਮਤਲਬ ਜੋ ਇਸ ਵਾਰੀ ਜੋ ਆਣਗੇ ਜੋ ਵੀ ਡਿਪੋਰਟੇਸ਼ਨ ਤੋਂ ਬਾਅਦ, ਤਾਂ ਇਹਨਾਂ ਨੂੰ ਵੀ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਿਆ ਜਾ ਰਿਹਾ।
ਇਹਨਾਂ ਨੂੰ ਵੀ ਹੱਥਕੜੀਆਂ ਲਗਾਈਆਂ ਗਈਆਂ ਨੇ।
ਹੂੰ। ਹੂੰ।
ਇਹ ਵੀ ਇੰਡੀਅਨ, ਮਾਫ ਕਰਨਾ, ਅਮਰੀਕਨ ਆਰਮੀ ਦੇ ਜਹਾਜ਼ ਦੇ ਵਿੱਚ ਆ ਰਹੇ ਨੇ।
ਜੀ। ਹੂੰ।
ਦੇਖੋ, ਡੈਪੂਟੇਸ਼ਨ ਹਰ ਵਾਰ ਹੁੰਦੀ ਹੈ, ਇਹ ਕੋਈ ਪਹਿਲੀ ਵਾਰ ਨਹੀਂ ਹੋਈ।
ਹੂੰ। ਹੂੰ।
ਹਾਂ, ਮਾਸ ਪੱਧਰ ਦੇ ਉੱਤੇ ਵੱਡੀ ਵਾਰ ਵੱਡਾ ਹੋਇਆ, ਕਿਉਂਕਿ ਮਾਸ ਇਹਨੂੰ ਕਹਿ ਸਕਦੇ ਹਾਂ, ਹਨਾ, ਡਿਪੋਰਟ ਹੋ ਰਹੇ ਨੇ, ਇਹ ਪਹਿਲੀ ਵਾਰ ਹੋ ਰਿਹਾ ਹੈ।
ਜੀ। ਹੂੰ, ਵੱਡੀ ਗਿਣਤੀ 'ਚ ਜੀ। ਹੂੰ।
ਪਰ ਜਦੋਂ ਵੀ ਇੱਦਾਂ ਕੋਈ ਡਿਪੋਰਟ ਹੁੰਦੇ ਨੇ, ਕੁਛ ਹੁੰਦੇ ਨੇ, ਪੁਲਿਸ ਵਾਲੇ ਆਉਂਦੇ ਨੇ, ਲਿਆ ਕੇ ਪ੍ਰਾਈਵੇਟ ਜਹਾਜ਼ ਦੇ ਵਿੱਚ ਛੱਡ ਦਿੰਦੇ ਨੇ।
ਹੂੰ। ਹੂੰ।
ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ, ਬੰਦਾ ਇੱਥੇ ਆਉਂਦਾ, ਇੱਥੋਂ ਆ ਕੇ ਇੱਥੇ ਦੀ ਸਰਕਾਰ ਜਿਵੇਂ ਵੀ ਉਹਨੂੰ ਰਿਸੀਵ ਕਰਨਾ ਚਾਹੇ ਕਰ ਲੈਂਦੀ ਹੈ।
ਜੀ। ਹੂੰ।
ਹੁਣ ਤੁਸੀਂ ਇਹ ਦੇਖੋ ਕਿ ਕੋਲੰਬੀਆ ਵਰਗੇ ਛੋਟੇ ਜਿਹੇ ਦੇਸ਼ ਨੇ ਅਮਰੀਕਾ ਨੂੰ ਇਹ ਕਹਿਤਾ ਕਿ ਭਾਈ ਅਸੀਂ ਨਹੀਂ ਜਹਾਜ਼ ਤੁਹਾਡਾ ਲੈਂਡ ਕਰਨ ਦੇਣਾ, ਤੁਸੀਂ ਜਹਾਜ਼ ਵਾਪਸ ਲੈ ਜਾਓ, ਅਸੀਂ ਆਪਣਾ ਜਹਾਜ਼ ਭੇਜਾਂਗੇ।
ਹੂੰ। ਅਸੀਂ ਆਪਣਾ ਹੂੰ।
ਉਹਨਾਂ ਨੇ ਆਪਣਾ ਜਹਾਜ਼ ਭੇਜਿਆ ਤੇ ਵਾਪਸ ਲਿਆਂਦੇ।
ਹੂੰ।
ਠੀਕ ਹੈ, ਆਏ, ਉਹਨਾਂ ਨੇ ਆਪਣੇ ਜਹਾਜ਼ 'ਚ ਬੁਲਾ ਲਏ। ਤੇ ਸਾਡੇ ਕੋਲ ਜਹਾਜ਼ਾਂ ਦੀ ਕਮੀ ਹੈ ਸਾਡੇ ਕੋਲ?
ਜੀ।
ਅਸੀਂ ਤਾਂ ਇੱਕ ਪਾਸੇ ਇਹ ਕਹਿੰਦੇ ਹਾਂ ਏਅਰ ਇੰਡੀਆ ਕੰਪਨੀ ਹੈ ਸਾਡੀ ਹੈ, ਏਅਰ ਇੰਡੀਆ ਏਅਰਪੋਰਟ ਹੀ ਸਾਡੇ ਨੇ, ਏਅਰਪੋਰਟ ਤਾਂ ਇਹਨਾਂ ਦੇ ਦੋਸਤ ਦੇ ਹੀ ਨੇ, ਜਿਨ੍ਹਾਂ ਦਾ ਸਵਾਲ ਇਹਨਾਂ ਤੋਂ ਉੱਥੇ ਵੀ ਪੁੱਛਿਆ ਗਿਆ ਸੀ ਅਮਰੀਕਾ ਦੇ ਵਿੱਚ।
ਹੂੰ। ਹੂੰ। ਜੀ। ਜੀ। ਜੀ।
ਉਹਨੂੰ ਕਹਿ ਦਿੰਦੇ ਕਿ ਭਾਈ ਤੁਸੀਂ ਇੱਕ ਅੱਧਾ ਜਹਾਜ਼ ਦਾ ਖਰਚਾ ਚੱਕ ਲਓ ਤੇ ਸਾਡੇ ਲੋਕ ਤਾਂ ਇੱਥੇ ਅਸੀਂ ਸੇਫਲੀ ਲੈ ਕੇ ਆਈਏ, ਹੱਥਾਂ ਦੇ ਵਿੱਚ ਹੱਥਕੜੀਆਂ ਨਹੀਂ।
ਹੂੰ।
ਭਾਈ ਉਹਨਾਂ ਨੇ ਬਾਹਰਲਾ ਨਿਯਮ ਜ਼ਰੂਰ ਤੋੜਿਆ ਹੋਏਗਾ, ਇਹ ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ। ਠੀਕ ਹੈ, ਤੁਸੀਂ ਸਾਨੂੰ ਲਿਸਟ ਭੇਜੀ, ਅਸੀਂ ਤੁਹਾਡੀ ਲਿਸਟ ਸਿਰ ਮੱਥੇ ਮੰਨਦੇ ਹਾਂ, ਸਾਡੇ ਦੇਸ਼ ਦੇ ਨਾਗਰਿਕ ਨੇ, ਅਸੀਂ ਵਾਪਸ ਲੈ ਰਹੇ ਹਾਂ, ਪਰ ਅਸੀਂ ਵਾਪਸ ਲਵਾਂਗੇ ਤੇ ਤਮੀਜ਼ ਦੇ ਨਾਲ ਤੇ ਆਦਰ ਦੇ ਨਾਲ ਲਵਾਂਗੇ।
ਹੂੰ। ਜੀ। ਹੂੰ।
ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਆਉਣ ਜਾਣ ਦਾ ਖਰਚਾ ਜਿੰਨਾ ਵੀ ਹੈ ਉਹ ਅਸੀਂ ਤੈਅ ਕਰਾਂਗੇ।
ਹੂੰ।
ਤੁਸੀਂ ਮੈਨੂੰ ਦੱਸੋ, ਡੋਨਲਡ ਟਰੰਪ ਨੂੰ ਐਡੀ ਕੀ ਆ ਗਿਆ ਕਿ ਉਹ ਭਾਈ ਛੇ ਸਾਢੇ ਛੇ ਸੌ ਕਰੋੜ ਰੁਪਏ ਖਰਚ ਰਿਹਾ।
ਹੂੰ।
ਪਿਛਲੀ ਵਾਰੀ ਜਿਹੜਾ ਜਹਾਜ਼ ਆਇਆ ਉਹਦੇ ਵਿੱਚ ਇੱਕ ਬੰਦੇ ਦੇ ਉੱਤੇ ਸਾਢੇ ਚਾਰ ਲੱਖ ਰੁਪਈਆ ਖਰਚਾ ਆਇਆ ਸੀ ਤੇ ਇੱਕ ਸੌ ਚਾਰ ਸੀਗੇ।
ਹੂੰ।
ਅੱਜ ਜਿਹੜੇ ਆ ਰਹੇ ਨੇ ਇੱਕ ਸੌ ਉੱਨੀ ਆ ਰਹੇ ਨੇ, ਉਨਾ ਹੀ ਖਰਚਾ ਹੋਏਗਾ।
ਜੀ। ਬਿਲਕੁਲ।
ਤੇ ਜਿਹੜਾ ਤਿੰਨ ਚਾਰ ਵਾਰ ਜਹਾਜ਼ ਫਿਊਲ ਭਰਦਾ ਉਹ।
ਜੀ।
ਸੋ ਇਹ ਵੱਡੇ ਸਵਾਲ ਨੇ ਕਵਿਤਾ ਜਿਹੜੇ ਪੁੱਛਣੇ ਵਾਜਬ ਨੇ ਤੇ ਪੁੱਛਣੇ ਬਣਦੇ ਵੀ ਨੇ। ਤੁਸੀਂ ਇਹ ਨਾ ਹੋਵੇ ਕਿ ਕੱਲ ਨੂੰ ਇਹਨੂੰ ਕੰਟੇਨਮੈਂਟ ਜ਼ੋਨ ਬਣਾ ਦਿਓ ਅੰਮ੍ਰਿਤਸਰ ਨੂੰ ਕਿ ਤੁਸੀਂ ਇੱਥੇ ਹੀ ਰੱਖੋ ਭਾਈ, ਆਹ ਕਰ ਰਹੇ ਨੇ।
ਹੂੰ।
ਤੁਸੀਂ ਇਹ ਵੀ ਦੇਖ ਲਓ ਕਿ ਪੰਜਾਬ ਦੇ ਵਿੱਚ ਜਦੋਂ ਨੌਜਵਾਨ ਲੈਂਡ ਹੋਏ ਇੱਕ ਸੌ ਚਾਰ, ਪੰਜਾਬ ਪੁਲਿਸ ਨੇ ਗੱਡੀ 'ਚ ਬਿਠਾਏ, ਘਰ ਘਰ ਛੱਡ ਕੇ ਆਏ, ਜਾ ਕੇ ਨਾਲ ਕਹਿ ਕੇ ਆਏ ਕਿ ਤੁਹਾਨੂੰ ਆਂਢ ਗੁਆਂਢ ਦਾ ਕੋਈ ਤੰਗ ਕਰਦਾ, ਤੁਹਾਨੂੰ ਕੋਈ ਕੁਛ ਕਰਦਾ, ਆਹ ਐਸ ਐਚ ਓ ਦਾ ਨੰਬਰ ਹੈ ਤੁਹਾਡੇ ਕੋਲ, ਤੁਸੀਂ ਸਾਨੂੰ ਮਿਸ ਕਾਲ ਮਾਰੋ।
ਜੀ। ਹੂੰ। ਹੂੰ। ਸਾਨੂੰ ਦੇ ਹੂੰ।
ਨਾਲ ਹੀ ਉਹਨਾਂ ਦਾ ਨੰਬਰ ਸੇਵ ਕੀਤਾ ਨਾਮ ਤੋਂ, ਤੇ ਨਾਲ ਦੀ ਨਾਲ ਕਹਿੰਦੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਸਾਨੂੰ ਦੱਸੋ, ਅਸੀਂ ਖੜੇ ਹਾਂ ਕਾਰਵਾਈ ਦੇ ਲਈ।
ਹਾਂਜੀ। ਹੂੰ। ਹੂੰ।
ਹਰਿਆਣੇ ਵਾਲੇ ਤਾਂ ਕੈਦੀਆਂ ਵਾਲੀ ਵੈਨ ਦੇ ਵਿੱਚ ਲੈ ਕੇ ਗਏ, ਤਸਵੀਰਾਂ ਅਸੀਂ ਦੇਖੀਆਂ ਨਾ।
ਹਾਂਜੀ। ਹਾਂਜੀ। ਹੂੰ।
ਤੇ ਫਿਰ ਇੱਕ ਕਿਹੜੀ ਅਸੀਂ ਕਰ ਰਹੇ ਹਾਂ ਜਿਹੜਾ ਵਿਸ਼ਵ ਗੁਰੂ ਦੀਆਂ ਗੱਲਾਂ, ਜਦੋਂ ਅਸੀਂ ਆਪਣੇ ਬੰਦਿਆਂ ਦੀ ਆਬਰੂ ਹੀ ਨਹੀਂ ਬਚਾ ਸਕਦੇ, ਜਦੋਂ ਅਸੀਂ ਬੰਦਿਆਂ ਦੀ ਇੱਜ਼ਤ ਹੀ ਨਹੀਂ ਬਚਾ ਸਕਦੇ।
ਬਿਲਕੁਲ। ਹੂੰ। ਹੂੰ।
ਦੇਖੋ ਇਸ ਵੇਲੇ ਸਾਨੂੰ ਨਾ ਕਵਿਤਾ ਸਟੇਟ ਆਫ ਮਾਈਂਡ ਸਮਝਣ ਦੀ ਲੋੜ ਹੈ।
ਹੂੰ।
ਅੱਜ ਵੀ ਇੱਕ ਨੌਜਵਾਨ ਅੰਮ੍ਰਿਤਸਰ ਦਾ ਡਿਪੋਰਟ ਹੋ ਕੇ ਆ ਰਿਹਾ, ਇੱਕ ਨੌਜਵਾਨ ਦੀ ਕੁੜੀ ਹੈ ਸਰਬਜੋਤ ਕੌਰ I think ਉਹਦਾ ਨਾਮ ਹੈ, ਉਹ ਡਿਪੋਰਟ ਹੋ ਕੇ ਆ ਰਹੀ ਹੈ, ਜਿਹੜੇ ਦਸ ਵਜੇ ਇੱਥੇ ਲੈਂਡ ਕਰਨਗੇ।
ਹੂੰ। ਹੂੰ।
ਉਹ ਦੋਨਾਂ ਨੇ ਆਪਣਾ ਸਾਰਾ ਕਿੱਲੇ, ਜ਼ਮੀਨ ਜਾਇਦਾਦ ਵੇਚ ਕੇ ਦੋਨਾਂ ਦੇ ਮਾਪੇ ਨੇ ਉਹਨਾਂ ਨੂੰ ਬਾਹਰ ਭੇਜਿਆ ਸੀ।
ਹੂੰ
ਜੇ ਹਜੇ ਮਹਿਜ਼ ਕੋਈ ਪੰਜ ਮਹੀਨੇ ਪਹਿਲਾਂ ਗਿਆ, ਕੋਈ ਕੁਛ ਮਹੀਨੇ ਪਹਿਲਾਂ ਗਿਆ, ਏਜੰਟ ਨੇ ਕਿਹਾ ਪੰਦਰਾਂ ਦਿਨ ਪਹਿਲਾਂ, ਪੰਦਰਾਂ ਦਿਨ ਚ ਭੇਜ ਦਾਂਗੇ, ਪਰ ਉਹਨਾਂ ਨੂੰ ਲੰਬਾ ਚਿਰ ਲੱਗ ਗਿਆ, ਡੇਢ ਡੇਢ ਦੋ ਦੋ ਮਹੀਨਿਆਂ ਬਾਅਦ ਉੱਥੇ ਪਹੁੰਚੇ ਨੇ।
ਹੂੰ
ਇੱਕ ਤਾਂ ਉਹਨਾਂ ਪੈਸੇ ਦੀ ਮਾਰ ਹੇਠ, ਕਰਜ਼ੇ ਹੇਠ ਆ ਗਏ, ਦੂਸਰਾ ਤੁਸੀਂ ਉਹਨਾਂ ਨੂੰ ਸ਼ੋਅ ਹੀ ਇਹ ਕਰਵਾ ਰਹੇ ਹੋ ਕਿ ਤੁਸੀਂ ਇੱਕ ਕ੍ਰਿਮੀਨਲ ਹੋ।
ਹੂੰ ਹੂੰ
ਤੁਸੀਂ ਇਹ ਨਹੀਂ ਦੱਸ ਰਹੇ ਕਿ ਤੁਸੀਂ ਭਾਈ ਇਲੀਗਲ ਵੇ ਨਾਲ ਆਏ ਹੋ ਤਾਂ ਅਸੀਂ ਤੁਹਾਨੂੰ ਨਹੀਂ ਐਕਸੈਪਟ ਕਰ ਸਕਦੇ, ਤੁਸੀਂ ਜਾਓ ਇੱਕ ਨੰਬਰ 'ਚ ਵੀਜ਼ਾ ਲਓ, ਆਓ ਅਸੀਂ ਤੁਹਾਨੂੰ ਐਕਸੈਪਟ ਕਰ ਲਾਂਗੇ।
ਹੂੰ
ਤੁਸੀਂ ਉਹਨਾਂ ਦੇ ਮਾਨਸਿਕ ਤੌਰ ਦੇ ਉੱਤੇ ਹੀ ਇਹ ਪਾ ਰਹੇ ਹੋ ਉਹਨਾਂ ਦੇ ਦਿਮਾਗ 'ਚ ਕਿ ਤੁਸੀਂ ਕ੍ਰਿਮੀਨਲ ਹੋ, ਤੁਹਾਡੇ ਹੱਥਾਂ 'ਚ ਹੱਥਕੜੀਆਂ ਨੇ, ਪੈਰਾਂ 'ਚ ਜੰਜੀਰਾਂ ਨੇ, ਤੁਹਾਡੇ ਟਰੈਕਿੰਗ ਡਿਵਾਈਸ ਲੱਗ ਚੁੱਕੇ ਨੇ।
ਕ੍ਰਿਮੀਨਲ ਹੋ। ਹੂੰ ਹੂੰ
ਤੇ ਇਸ ਤੋਂ ਬਾਅਦ ਜਿਹੜਾ ਸਲੂਕ ਜਹਾਜ਼ ਦੇ ਅੰਦਰ ਕੀਤਾ ਜਾਂਦਾ ਉਹ ਵੀ ਤੁਸੀਂ ਸੁਣਿਆ ਹੋਵੇਗਾ ਕਿ ਜਹਾਜ਼ ਦੇ ਵਾਸ਼ਰੂਮ ਤੱਕ ਵੀ ਸੈਨਿਕ ਨਾਲ ਜਾਂਦੇ ਨੇ ਅਮਰੀਕਾ ਦੇ, ਖਾਣ ਦੇ ਲਈ ਬੀਫ ਦਿੱਤਾ ਜਾਂਦਾ ਤੇ ਖਾਣ ਲੱਗੇ ਹੱਥ ਵੀ ਨਹੀਂ ਖੋਲ੍ਹਿਆ ਜਾਂਦਾ।
ਜੀ ਕੀਤਾ ਗਿਆ। ਹੂੰ ਜੀ। ਹੂੰ ਹੱਥ ਵੀ ਨਹੀਂ, ਹੂੰ ਹੱਥ ਵੀ ਨਹੀਂ ਖੋਲਦੇ ਜੀ।
ਉੱਥੋਂ ਵੀ ਆ ਕੇ ਹੁਣ ਦੇਖੋ, ਅੱਜ ਤਾਂ ਚਲੋ ਪੰਜਾਬ ਸਰਕਾਰ ਨੇ ਵਧੀਆ ਪ੍ਰਬੰਧ ਕੀਤੇ ਨੇ ਉੱਥੇ ਕਿ ਜਿਹੜਾ ਰਹਿਣ ਦੇ ਲਈ ਜਗ੍ਹਾ ਬਣਾਈਆਂ ਨੇ, ਉਹਨਾਂ ਦੇ ਖਾਣ ਪੀਣ ਦੇ ਲਈ ਡਿਨਰ ਤਿਆਰ ਕਰਵਾਇਆ ਆ।
ਹੂੰ ਹੂੰ
ਫਿਰ ਇੱਕ ਹੋਰ ਉਹਨਾਂ ਨੂੰ ਦੇ ਦਿੱਤੀ ਸਹੂਲਤ ਕਿ ਭਾਈ ਜੇ ਤੁਸੀਂ ਭਾਰਤ ਦੇ ਵਿੱਚ ਆ ਕੇ ਅੰਮ੍ਰਿਤਸਰ ਚ ਆ ਕੇ ਸਭ ਤੋਂ ਪਹਿਲਾਂ ਤੁਸੀਂ ਗੁਰੂ ਨਗਰੀ ਆਏ ਹੋ ਤਾਂ ਜੇ ਤੁਸੀਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਨਤਮਸਤਕ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ, ਪੁਲਿਸ ਦੀਆਂ ਗੱਡੀਆਂ ਤੁਹਾਨੂੰ ਲੈ ਕੇ ਜਾਣਗੀਆਂ, ਉੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਦੋ ਵਜੇ ਤੋਂ ਬਾਅਦ, ਕਿਉਂਕਿ ਉਹ ਉੱਥੇ ਵਿਸ਼ਰਾਮ ਦਾ ਸਮਾਂ ਹੁੰਦਾ ਨਾ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ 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 ਜੀ ਜੀ ਹੂੰ
ਤੇ ਇਹ ਸਹੂਲਤ ਦੇ ਰਹੀ ਹੈ ਪੰਜਾਬ ਸਰਕਾਰ। ਤੇ ਜੇ ਤੁਸੀਂ ਉੱਥੇ ਗਏ ਹੋ, ਤੁਸੀਂ ਸਾਰੀਆਂ ਗੱਲਾਂ ਕਰਤੀਆਂ, ਤੁਸੀਂ ਇਹ ਵੀ ਦਿਖਾਲਤਾ ਕਿ ਸਾਡੀ ਦੋਸਤੀ ਐਡੀ ਹੈ, ਅਸੀਂ ਡਿਨਰ ਇਕੱਠੇ ਕਰ ਰਹੇ ਹਾਂ, ਮੇਰੇ ਲਈ ਕੁਰਸੀ ਖਿੱਚੀ ਜਾਂਦੀ ਹੈ, ਤੇ ਆਪਣੇ ਬੰਦਿਆਂ ਨੂੰ ਤਾਂ ਤੁਸੀਂ ਬੰਦਿਆਂ ਦੀ ਤਰ੍ਹਾਂ ਲੈ ਕੇ ਨਹੀਂ ਆ ਪਾ ਰਹੇ।
ਹੂੰ ਹੂੰ ਇਸ ਤੇ ਤਾਂ ਗੱਲਬਾਤ ਵੀ ਨਹੀਂ ਹੋਈ ਕਿ ਤੁਸੀਂ ਇਸ ਤਰੀਕੇ ਨਾਲ ਭੇਜਿਆ ਕਿਉਂ। ਤਾਂ ਜੀ।
ਨਹੀਂ ਹੋਈ ਗੱਲਬਾਤ, ਗੱਲਬਾਤ ਦੇ ਵਿੱਚ ਮੋਦੀ ਸਾਹਿਬ ਨੇ ਬਿਲਕੁਲ ਕਿਹਾ ਕਿ ਜਿਹੜੇ ਇਲੀਗਲ ਵੇ ਨਾਲ ਆਏ ਨੇ ਉਹ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਉਸ ਬਾਬਤ ਜ਼ਰੂਰ ਉਹਨਾਂ ਨੇ ਜ਼ਿਕਰ ਜੀ।
ਬਿਲਕੁਲ ਉਹਨਾਂ ਨੇ ਬਾਜ਼ਬ ਕਿਹਾ, ਚਲੋ ਹੋਣੀ ਵੀ ਚਾਹੀਦੀ, ਅਸੀਂ ਵੀ ਕਹਿੰਦੇ ਹਾਂ ਕਿ ਹੋਵੇ ਭਾਈ, ਪਰ ਇੱਕ ਲਹਿਜੇ ਦੇ ਨਾਲ, ਇੱਕ ਤਰੀਕੇ ਦੇ ਨਾਲ।
ਹੂੰ ਹੂੰ ਜੀ, ਇੱਕ ਤਰੀਕਾ ਹੁੰਦਾ ਜੀ ਜੀ।
ਨਾਈਜੀਰੀਆ ਵਰਗੇ ਛੋਟੇ ਜਿਹੇ ਮੁਲਕ ਇਹ ਕਹਿ ਰਹੇ ਨੇ ਕਿ ਭਾਈ ਤੁਸੀਂ ਸਾਡੇ ਅਮਰੀਕਨ ਭੇਜੋ ਬੰਦੇ ਅਫਰੀਕਨਸ ਤੇ ਆਪਣੇ ਅਮਰੀਕਨ ਲੈ ਜਾਓ ਇੱਥੋਂ, ਕਿਉਂਕਿ ਅਮਰੀਕਨ ਵੀ ਉੱਥੇ ਬਿਜ਼ਨਸ ਕਰਦੇ ਨੇ ਨਾਈਜੀਰੀਆ ਦੇ ਵਿੱਚ।
ਹੂੰ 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 ਹੂੰ
ਕਹਿੰਦੇ ਤੁਸੀਂ ਆਪਣੇ ਲੈ ਜਾਓ, ਅਸੀਂ ਦਵਾਂਗੇ। ਇੱਕ ਬ੍ਰਾਜ਼ੀਲ ਦੇ ਨਾਲ ਹੀ ਛੋਟੀ ਜਿਹੀ ਕੰਟਰੀ ਪੈ ਰਹੀ ਹੈ, ਮੈਂ ਉਹਦਾ ਨਾਮ ਭੁੱਲ ਰਿਹਾ ਆ, ਉੱਥੇ ਦੇ ਰਾਸ਼ਟਰਪਤੀ ਨੇ ਕਹਿਤਾ ਕਿ ਭਾਈ ਅਸੀਂ ਆਪਣੇ ਜਿਹੜੇ ਵਾਪਸ ਆ ਰਹੇ ਨੇ ਚਾਰ ਸੌ ਉਨੱਤੀ ਰੁਪਏ ਡਾਲਰ ਉਹਨਾਂ ਨੂੰ ਰੋਜ਼ ਦੇਵਾਂਗੇ, ਚਾਰ ਸੌ ਉਨੱਤੀ ਡਾਲਰ ਹਰ ਮਹੀਨੇ ਦੇਵਾਂਗੇ।
ਹੂੰ ਹੂੰ ਜੀ।
ਉਹਨਾਂ ਦੇ ਆ ਕੇ ਆਪਾਂ ਐਜੂਕੇਸ਼ਨ ਦਾ ਵੀ ਦੇਖਾਂਗੇ, ਉਹਨਾਂ ਦਾ ਆਉਣ ਤੋਂ ਬਾਅਦ ਅਸੀਂ ਸਾਰਾ ਚੀਜ਼ਾਂ ਦੇਖਾਂਗੇ ਤੇ ਆਪਾਂ ਕਿੱਥੇ ਖੜੇ ਹਾਂ।
ਹੂੰ ਹੂੰ ਜੀ। ਹੂੰ ਬਿਲਕੁਲ। ਤਾਂ ਅਜਿਹੇ ਦੇ ਵਿੱਚ ਵਿਵੇਕ, ਜੇਕਰ ਗੱਲ ਕਰੀਏ ਜੋ ਡਿਪੋਰਟੇਸ਼ਨ ਦਾ ਦੌਰ ਜਾਰੀ ਹੈ, ਜਿਹੜੇ ਪੰਜਾਬੀ ਨੇ, ਭਾਰਤੀ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਚਲੋ ਉਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ, ਫਿਰ ਵੀ ਉਹਨਾਂ ਦੇ ਨਾਲ ਅਜਿਹਾ ਵਤੀਰਾ ਕੀਤਾ ਜਾ ਰਿਹਾ। ਲੇਕਿਨ ਦੂਜੇ ਪਾਸੇ ਇੰਡੀਅਨਸ ਨੂੰ, ਭਾਰਤੀਆਂ ਨੂੰ ਜੋ ਲੋੜੀਂਦੇ ਨੇ, Goldy Brar ਹੋਣਾ ਦੀ ਗੱਲ ਕਰ ਲਈਏ, ਬਾਕੀ ਹੋਰ ਜਿਹੜੇ ਗੈਂਗਸਟਰ ਨੇ ਉਹਨਾਂ ਦੀ ਗੱਲ ਕਰ ਲਈਏ, ਤਾਂ ਇਹਨਾਂ ਦੀ ਤਾਂ ਲਗਾਤਾਰ ਹੀ ਇਹ ਲੋੜੀਂਦੇ ਨੇ ਭਾਰਤ ਦੇ ਵਿੱਚ, ਇਹਨਾਂ ਨੂੰ ਕਿਉਂ ਨਹੀਂ ਡਿਪੋਰਟ ਕੀਤਾ ਜਾਂਦਾ? ਕੀ ਇਹਨਾਂ ਦੀ ਵੀ ਵਾਰੀ ਆ ਸਕਦੀ ਹੈ?
ਬਿਲਕੁਲ ਕਵਿਤਾ, ਦੇਖੋ ਜਦੋਂ ਮੋਦੀ ਸਾਹਿਬ ਗਏ ਸੀਗੇ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਗੱਲ ਕੀਤੀ ਸੀ ਟਰੰਪ ਸਾਹਿਬ ਦੇ ਨਾਲ। ਇੱਕ ਐਨ ਆਈ ਏ ਨੇ ਨਾ ਲਿਸਟ ਭੇਜੀ ਸੀਗੀ ਪਹਿਲਾਂ ਹੀ, ਉਹਦੇ ਵਿੱਚ ਤਹੱਬੁਰ ਰਾਣਾ ਨੂੰ ਪ੍ਰਾਇੋਰਟੀ ਦਿੱਤੀ ਗਈ ਸੀ ਕਿ ਭਾਈ ਇਹ ਮੁੰਬਈ ਅਟੈਕ ਦਾ ਦੋਸ਼ੀ ਹੈ, ਜਿਹੜਾ ਛੱਬੀ ਗਿਆਰਾਂ ਅਟੈਕ ਹੋਇਆ ਸੀਗਾ, ਇੱਕ ਸੌ ਅੱਠ ਬੰਦੇ ਜਿਹਦੇ ਵਿੱਚ ਮਰੇ ਸੀਗੇ, ਵੀ ਇਹਦਾ ਮੁੱਖ ਦੋਸ਼ੀ ਹੈ ਇਹ, ਇਹਨੂੰ ਭਾਰਤ ਭੇਜੋ, ਅਸੀਂ ਇਹਦੇ ਤੇ ਕਾਰਵਾਈ ਕਰਨੀ ਆ।
ਜੀ। ਹੂੰ ਜੀ ਜੀ ਹੂੰ
ਤੇ ਹੁਣ ਅਮਰੀਕਾ ਉਹਨੇ ਹੱਥ ਫੜਾਤਾ ਹੈ, ਕਹਿੰਦੇ ਜੀ ਬਿਲਕੁਲ ਉਹਨੇ ਹਵਾਲਗੀ ਦੀ ਪ੍ਰਕਿਰਿਆ ਤੇਜ਼ ਕਰਤੀ ਹੈ।
ਓਕੇ
ਤੇ ਨਾਲ ਦੀ ਨਾਲ ਜਿਸ ਦਿਨ ਮੋਦੀ ਸਾਹਿਬ ਗਏ ਸੀਗੇ ਉਸ ਦੇ ਨਾਲ ਐਕਸਟਰਨਲ ਅਫੇਅਰ ਦੇ ਵੀ ਗਏ ਸੀਗੇ ਤੇ ਐਨ ਆਈ ਏ ਦੀਆਂ ਏਜੰਸੀਆਂ ਦੇ ਵੀ ਬੰਦੇ ਗਏ ਸੀਗੇ, ਜਿਹੜੇ ਦਸ ਬੰਦੇ ਟੋਟਲ, ਮਤਲਬ ਤਹੱਬੁਰ ਰਾਣਾ ਦੇ ਨਾਲ ਦਸ ਬੰਦੇ ਹੋਰ ਉਹਨਾਂ ਦੀ ਵੀ ਲਿਸਟ ਦੇ ਕੇ ਆਏ ਨੇ, ਜਿਸ ਦੇ ਵਿੱਚ Goldy Brar ਵੀ ਹੈ, ਜਿਸ ਦੇ ਵਿੱਚ ਹਾਂ ਹਾਂ ਜਿਸ ਦੇ ਵਿੱਚ Goldy Brar ਵੀ ਹੈ, ਅਨਮੋਲ ਬਿਸ਼ਨੋਈ ਵੀ ਹੈ, ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹੀ ਸਾਥੀ ਹੈ ਡੇਵਿਡ ਕੋਲਮੈਨ ਹੈਡਲੀ, ਉਹ ਵੀ ਹੈ।
ਹੂੰ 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 ਹੇਡਲੀ ਹੇਡਲੀ ਹੂੰ ਜੀ ਹੂੰ ਹੂੰ ਜੀ
ਆ ਤਸਵੀਰ ਵੀ ਆ ਗਈ ਉਹਨਾਂ ਦੀ, ਇਹ ਵੀ ਹੈ। ਪਰ ਹਜੇ ਤੱਕ ਜੋ ਇਨਫੋਰਮੇਸ਼ਨ ਆ ਰਹੀ ਹੈ ਕਿ ਤਹੱਬੁਰ ਰਾਣਾ ਦੇ ਉੱਤੇ ਤਵੱਜੋ ਉਹਨਾਂ ਨੇ ਪੂਰੀ ਦੇ ਦਿੱਤੀ ਹੈ। ਤਹੱਬੁਰ ਰਾਣਾ ਦਾ ਕੱਲ੍ਹ ਪਰਸੋਂ ਤੱਕ ਕਹਿੰਦੇ ਕਿ ਸ਼ਾਇਦ ਉਹਦੇ ਪੇਪਰਸ ਵੀ ਆ ਜਾਣਗੇ, ਉਸ ਤੋਂ ਬਾਅਦ ਵੈਰੀਫਾਈ ਕਰਕੇ ਕਿਸੇ ਵੀ ਸਮੇਂ ਉਸ ਨੂੰ ਜਿਹੜਾ ਡਿਪੋਰਟ ਉੱਥੋਂ ਕਰਾ ਕੇ ਲੈ ਕੇ ਆ ਸਕਦੇ ਨੇ ਇੱਧਰ ਨੂੰ।
ਹੂੰ ਹੂੰ
ਪਰ ਨਾਲ ਦੀ ਨਾਲ ਟਰੇਸ ਜਿਹੜੇ ਨੇ ਬਾਕੀ ਨੌ ਬੰਦੇ ਵੀ ਉਹਨਾਂ ਨੇ ਕਰ ਲਏ ਨੇ।
ਹੂੰ
ਬਹੁਤ ਜਲਦ ਸਾਨੂੰ ਇਹ ਵੀ ਖਬਰ ਮਿਲ ਸਕਦੀ ਹੈ ਕਿ ਇਹ ਬੰਦੇ ਵੀ ਜਿਹੜਾ ਨੇ ਭਾਰਤ ਆ ਸਕਦੇ ਨੇ। ਪਰ ਕਵਿਤਾ, ਇੱਥੇ ਵੱਡੀ ਗੱਲ ਇਹ ਹੈ, ਇਹ ਵੀ ਆ ਜਾਣਗੇ।
ਹੂੰ
Goldy Brar ਇਸ ਵੇਲੇ ਅੱਤਵਾਦੀਆਂ ਦੀ ਸੂਚੀ ਦੇ ਵਿੱਚ ਹੈ, ਉੱਥੇ ਬੈਠਾ ਅਮਰੀਕਾ ਦੇ ਵਿੱਚ।
ਹੂੰ ਜੀ
ਅਨਮੋਲ ਬਿਸ਼ਨੋਈ ਵੀ, ਕਿਉਂਕਿ ਇਹ ਹੁਣ ਵਰਲਡ ਫੇਮਸ ਸੈਲੀਬ੍ਰਿਟੀਆਂ ਨੂੰ ਹੱਥ ਪਾ ਰਹੇ ਨੇ ਨਾ।
ਹੂੰ ਚੈਲੰਜ ਕੀਤਾ ਜਾਂਦਾ।
ਦੇਖੋ ਇਹ ਚੈਲੰਜ ਜਿਹੜਾ ਸੈਲੀਬ੍ਰਿਟੀ ਨੂੰ ਨਹੀਂ ਹੁੰਦਾ, ਇਹ ਚੈਲੰਜ ਇੱਕ ਸਟੇਟ ਨੂੰ ਹੁੰਦਾ, ਇੱਕ ਕੰਟਰੀ ਨੂੰ ਹੁੰਦਾ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਇਹਨਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਉਹ ਕਿਸੇ ਪਛਾਣ ਦਾ ਮੁਹਤਾਜ ਨਹੀਂ ਹੈ, ਵਰਲਡ ਲੈਵਲ ਪਰਸਨੈਲਿਟੀ ਸੀਗਾ ਉਹ।
ਹਾਂਜੀ ਜੀ ਹੂੰ
ਉਸ ਤੋਂ ਬਾਅਦ ਜੋ ਘਟਨਾਕ੍ਰਮ ਇਹਨਾਂ ਨੇ ਸਲਮਾਨ ਖਾਨ ਦੇ ਨਾਲ ਕੀਤਾ, ਸਲਮਾਨ ਖਾਨ ਨੂੰ ਧਮਕੀ ਦੇਣੀ, ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ, ਉਹਦੇ ਵਿੱਚ ਅਨਮੋਲ ਬਿਸ਼ਨੋਈ ਦਾ ਨਾਮ ਆ ਜਾਣਾ, ਗੋਲਡੀ ਬਿਸ਼ਨੋ Goldy Brar ਦਾ ਨਾਮ ਆ ਜਾਣਾ, Goldy Brar ਦੀਆਂ ਇੱਕ ਤੋਂ ਬਾਅਦ ਇੱਕ ਵੀਡੀਓਜ਼ ਆ ਜਾਣੀਆਂ, ਇੰਟਰਵਿਊਜ਼ ਆ ਜਾਣੀਆਂ, ਲਾਰੈਂਸ ਦੇ ਅੰਦਰ ਬੈਠੇ ਇੰਟਰਵਿਊਜ਼ ਆ ਜਾਣੀਆਂ, ਫਿਰ ਅਨਮੋਲ ਬਿਸ਼ਨੋਈ ਦਾ ਭੰਗੜਾ ਪਾਉਂਦਾ ਦਿਖ ਜਾਣਾ ਕਰਨ ਔਜਲਾ ਵਗੈਰਾ ਦੇ ਨਾਲ, ਤੇ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਸੀਗਾ।
ਜੀ ਹੂੰ ਹੂੰ Goldy Brar ਹੂੰ ਜੀ ਜੀ ਜੀ
ਤੇ ਹੁਣ ਜਿਹੜੀ ਚਰਚਾ ਇਹਦੇ ਵਿੱਚ ਵੀ ਹੋਈ ਹੈ ਤੇ ਬਹੁਤ ਜਲਦ ਸਾਨੂੰ ਇਹ ਵੀ ਦੇਖਣ ਨੂੰ ਪ੍ਰਕਿਰਿਆ ਮਿਲ ਸਕਦੀ ਹੈ। ਪਰ ਇਹਨਾਂ ਦੇ ਨਾਲ ਕਵਿਤਾ ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹੂੰਗਾ ਕਿ ਇੱਕ ਅਮਰੀਕਾ ਦੇ ਵਿੱਚ ਹੀ ਨੇ ਭਾਈ ਸਾਹਿਬ ਜਿਹੜੇ ਬਾਰ-ਬਾਰ ਇਹ ਧਮਕੀਆਂ ਦਿੰਦੇ ਨੇ ਕਿ ਭਾਈ ਭਾਰਤ ਦੇ ਵਿੱਚ ਅਸੀਂ ਆਹ ਕਰ ਦਾਂਗੇ, ਭਾਰਤ ਦੇ ਵਿੱਚ ਅਸੀਂ ਉਹ ਕਰ ਦਾਂਗੇ, ਫਲਾਨੀ ਥਾਂ ਨਾਰੇ ਲਾ ਦਿਓ, ਫਲਾਨੀ ਥਾਂ ਝੰਡੇ ਲਾਓ, ਅੱਜ ਪੰਦਰਾਂ ਅਗਸਤ ਹੈ, ਤੁਸੀਂ ਆਪਣੇ ਆਪਣੇ ਘਰਾਂ ਦੇ ਉੱਤੇ ਉਹ ਝੰਡੇ ਲਗਾਓ, ਅਸੀਂ ਰੈਫਰੈਂਡਮ ਲੈਣਾ ਹੈ, ਅਸੀਂ ਇਹ ਕਰਨਾ ਉਹ ਕਰਨਾ ਹੈ।
ਜੀ ਹੂੰ ਹੂੰ ਹੂੰ
ਉਹਨਾਂ ਦੇ ਬਾਬਤ ਕੀ ਕਹੋਗੇ ਟਰੰਪ ਸਾਹਿਬ? ਉਹ ਤਾਂ ਤੁਹਾਡੇ ਸਮਾਗਮ 'ਚ ਵੀ ਦੇਖਦੇ ਨੇ, ਉਹ ਵੀ ਸਾਨੂੰ ਲੜਿੰਦੇ ਨੇ, ਇਹ ਨਾ ਭੁੱਲੋ ਕਿ ਉਹ ਸਾਨੂੰ ਲੋੜੀਂਦੇ ਨਹੀਂ, ਉਹ ਵੀ ਸਾਨੂੰ ਲੋੜੀਂਦੇ ਨੇ।
ਹੂੰ ਹੂੰ ਹੂੰ
ਭਾਰਤ ਸਰਕਾਰ ਉਹਨਾਂ ਦੀ ਵੀ ਤਹਿਜ਼ੀਬ ਕਰੇ ਤੇ ਉਹ ਅਮਰੀਕਨ ਗਵਰਨਮੈਂਟ ਉਹਨਾਂ ਦੀ ਵੀ ਗੱਲ ਕਰੇ ਕਿ ਭਾਈ ਅਸੀਂ ਆ ਵੀ ਲਓ। ਫਿਰ ਤੁਸੀਂ ਹੁਣ ਦੇਖੋ, ਜਿਹੜੇ ਉੱਥੇ ਗਏ ਨੇ ਰੋਜੀ ਰੋਟੀ ਕਮਾਉਣ, ਉਹਨਾਂ ਨੂੰ ਤਾਂ ਇਹ ਚੱਕ ਚੱਕ ਕੇ ਸੁੱਟ ਕੇ ਭੇਜ ਰਹੇ ਨੇ, ਉਹਨਾਂ ਨੂੰ ਤਾਂ ਇਹ ਹੱਥਕੜੀਆਂ ਲਾ ਕੇ ਭੇਜ ਰਹੇ ਨੇ।
ਹਾਂਜੀ ਜੀ। ਹੂੰ
ਤੇ ਜਿਹੜੇ ਬੈਠ ਕੇ ਉੱਥੇ ਭਾਰਤ ਦਾ ਮਾਹੌਲ ਖਰਾਬ ਕਰ ਰਹੇ ਨੇ, ਜਿਹੜੇ ਉੱਥੋਂ ਬੈਠ ਕੇ ਇੱਥੇ ਫਿਰੌਤੀਆਂ ਮੰਗ ਰਹੇ ਨੇ, ਜਿਹੜੇ ਜਿਹੜੇ ਉੱਥੋਂ ਬੈਠ ਕੇ ਇੱਥੇ ਦੀ ਸਟੇਟ ਨੂੰ, ਇੱਥੇ ਦੀ ਗਵਰਨਮੈਂਟ ਨੂੰ, ਇੱਥੇ ਦੀ ਪੁਲਿਸ ਨੂੰ ਚੈਲੰਜ ਕਰ ਰਹੇ ਨੇ, ਉਹ ਕਿਉਂ ਨਹੀਂ ਭੇਜੇ ਜਾ ਰਹੇ?
ਹੂੰ ਚੈਲੰਜ ਕਰ ਰਹੇ ਨੇ ਜੀ। ਹੂੰ
ਵੱਡਾ ਸਵਾਲ ਇਹ ਖੜਾ ਹੋ ਰਿਹਾ।
ਹੂੰ ਵੱਡਾ ਸਵਾਲ।
ਪਰ ਉਹ ਭੇਜੇ ਜਾਣਗੇ ਹੁਣ ਤੇ ਉਹ ਕਿਵੇਂ ਆਣਗੇ, ਤੇ ਹੁਣ ਇਹ ਵੀ ਦੇਖਣਾ ਕਿ ਇੰਡੀਅਨ ਸਰਕਾਰ ਉਹਨੂੰ, ਭਾਰਤ ਸਰਕਾਰ ਉਹਨੂੰ ਕਿਵੇਂ ਰਿਸੀਵ ਕਰਦੀ ਹੈ।
ਜੀ ਬਿਲਕੁਲ, ਤਾਂ ਬਹੁਤ ਹੀ ਵੱਡਾ ਸਵਾਲ ਇੱਥੇ ਜ਼ਰੂਰ ਉੱਠਦਾ ਹੈਗਾ, ਕਿਉਂਕਿ ਤੁਹਾਡੇ ਮਨਾਂ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ ਕਿ ਆ ਜਿਹੜੇ ਲੋਕੀ ਪੰਜਾਬੀ ਭਾਵੇਂ ਇੰਡੀਅਨਸ ਦੀ ਗੱਲ ਕਰ ਲਈਏ, ਜੋ ਵਿਦੇਸ਼ ਦੇ ਵਿੱਚ ਜਾਂਦੇ ਨੇ ਰੋਜ਼ੀ ਰੋਟੀ ਦੇ ਲਈ, ਕਿ ਉਹਨਾਂ ਦਾ ਭਵਿੱਖ ਜਿਹੜਾ ਹੈਗਾ ਸੁਨਹਿਰਾ ਹੋ ਸਕੇਗਾ, ਜਿਸ ਦੇ ਲਈ ਉਹ ਪੈਸੇ ਵੀ ਲਾਉਂਦੇ ਨੇ ਤੇ ਜ਼ਮੀਨ ਵੀ ਵੇਚ ਕੇ, ਗਹਿਣੇ ਵੇਚ ਕੇ ਜਾਂਦੇ ਨੇ ਤਾਂ ਜੋ ਉੱਥੇ ਸੈਟਲ ਹੋ ਸਕਣ। ਪਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਥੇ ਭੇਜਿਆ ਜਾ ਰਿਹਾ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ, ਪਰ ਉਹਨਾਂ ਨੂੰ ਕਿਉਂ ਨਹੀਂ ਭੇਜਿਆ ਜਾ ਰਿਹਾ ਜਿਨ੍ਹਾਂ ਨੂੰ ਜੋ ਕਿ ਮੋਸਟ ਵਾਂਟਡ ਨੇ ਇੰਡੀਅਨਸ ਨੂੰ? ਐਨ ਆਈ ਏ ਦੀ ਟੀਮ ਜੋ ਹੈ ਉਹਨਾਂ ਦੇ ਵੱਲੋਂ ਲਿਸਟ ਵੀ ਤਿਆਰ ਕੀਤੀ ਗਈ, ਲਗਾਤਾਰ ਹੀ ਜ਼ਿਕਰ ਵੀ ਜ਼ਰੂਰ ਕੀਤਾ ਜਾਂਦਾ ਹੈ। ਮੂਸੇਵਾਲਾ ਦੀ ਗੱਲ ਕਰ ਲਈਏ, ਹੋਰ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵਾਰਦਾਤ ਹੁੰਦੇ ਨੇ, ਸਿੱਧੇ ਸਿੱਧੇ ਤੌਰ ਤੇ ਇਹਨਾਂ ਦੇ ਵੱਲੋਂ ਚੈਲੰਜ ਕੀਤਾ ਜਾਂਦਾ, ਉਸ ਤੋਂ ਬਾਅਦ ਵੀ ਜੋ ਪੁਲਿਸ ਹੈਗੀ ਉਹ ਕੁਝ ਨਹੀਂ ਕਰ ਪਾਉਂਦੀ, ਕਿਉਂਕਿ ਵਿਦੇਸ਼ ਦੇ ਵਿੱਚ ਬਹਿ ਕੇ ਪੰਜਾਬ ਦਾ, ਭਾਰਤ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਕਵਿਤਾ, ਸੋ ਇਸ ਸਭ ਦੇ ਨਾਲ ਜੇਕਰ ਗੱਲ ਕਰੀਏ ਤਾਂ ਫਰਕ ਆਮ ਲੋਕਾਂ ਨੂੰ ਪੈ ਗਿਆ, ਕਿਉਂਕਿ ਆਮ ਲੋਕ ਜਿਹੜੇ ਆਪਣਾ ਇੱਥੋਂ ਦੇ ਸਿਸਟਮ ਤੋਂ ਤੰਗ ਨੇ, ਜਿਹੜੇ ਇੱਥੋਂ ਦੇ ਕੰਮਕਾਰ ਨਹੀਂ ਮਿਲਦੇ ਜਿਨ੍ਹਾਂ ਨੂੰ, ਜਦੋਂ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਜਿਨ੍ਹਾਂ ਨੂੰ, ਉਹ ਜ਼ਰੂਰ ਬਾਹਰ ਦਾ ਰਸਤਾ ਅਪਣਾਉਂਦੇ ਨੇ। ਕਿਉਂਕਿ ਦੇਖੋ, ਕੱਲ੍ਹ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਤੇ ਅਸੀਂ ਵੀ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਹਾਂ ਕਿ ਕੁਛ ਤੋਂ ਰਹੀ ਹੋਂਗੀ ਮਜਬੂਰੀਆਂ, ਯੂੰ ਹੀ ਕੋਈ ਬੇਵਫਾ ਨਹੀਂ ਹੋਤਾ।
ਹੂੰ ਹੂੰ
ਆਪਣਾ ਘਰ, ਆਪਣਾ ਦੇਸ਼, ਆਪਣੀ ਮਿੱਟੀ, ਆਪਣਾ ਵਤਨ ਕਿਸੇ ਦਾ ਛੱਡਣ ਨੂੰ ਦਿਲ ਨਹੀਂ ਕਰਦਾ।
ਜੀ।
ਤੇ ਜੇਕਰ ਕੋਈ ਇੱਧਰੋਂ ਆਪਾਂ ਕਹਿ ਰਹੀਏ ਪ੍ਰਵਾਸ ਹੋ ਰਿਹਾ ਤਾਂ ਸਾਨੂੰ ਉਹਦੇ ਕਾਰਨ ਲੱਭਣ ਦੀ ਲੋੜ ਹੈ। ਦੇਖੋ, ਪੰਜਾਬ ਸਰਕਾਰ ਨੇ ਅੱਜ ਕਿੰਨਾ ਸੋਹਣਾ ਬਿਆਨ ਦਿੱਤਾ ਕਿ ਜਿਹੜੇ ਵਾਪਸ ਆ ਰਹੇ ਨੇ, ਆਪਾਂ ਉਹਨਾਂ ਦੇ ਲਈ ਹੁਣ ਕੋਸ਼ਿਸ਼ ਕਰਾਂਗੇ ਜਿਹੜੇ ਪੇਪਰ ਕੁਆਲੀਫਾਈ ਕਰਦੇ ਨੇ ਉਹ ਸਰਕਾਰੀ ਨੌਕਰੀਆਂ ਲਈ ਅਪਲਾਈ ਕਰਨ, ਜਿਹੜੇ ਉੱਥੇ ਰੈਸਟੋਰੈਂਟ 'ਚ ਕੰਮ ਕਰਦੇ ਸੀ, ਜਿਨ੍ਹਾਂ ਨੂੰ ਆਪਣਾ ਹੱਥੀਂ ਕੀਤਾ ਕੋਈ ਆਂਦਾ, ਸਾਡੇ ਨਾਲ ਸੰਪਰਕ ਕਰਨ, ਅਸੀਂ ਹੌਲੀ ਹੌਲੀ ਉਹਨਾਂ ਦੇ ਕਰਾਂਗੇ।
ਹੂੰ ਹੂੰ
ਪਰ ਸਾਡੀ ਪਹਿਲਾਂ ਪ੍ਰਾਇੋਰਟੀ ਇਹ ਹੈ ਕਿ ਜਿਹੜੇ ਟਰੈਵਲ ਏਜੰਟਾਂ ਨੇ ਪੈਸੇ ਖਾਧੇ ਨੇ, ਉਹ ਪੈਸੇ ਲੈ ਕੇ ਉਹਨਾਂ ਨੂੰ ਆਪਾਂ ਥੋੜ੍ਹੇ ਰਿਕਵਰ ਕਰਵਾ ਕੇ ਦਈਏ ਤਾਂ ਕਿ ਉਹ ਫਾਈਨੈਂਸ਼ੀਅਲੀ ਸਟੇਬਲ ਹੋਣ।
ਹੂੰ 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 ਬਹੁਤ ਜ਼ਰੂਰੀ, ਬਹੁਤ ਜ਼ਰੂਰੀ
ਕਵਿਤਾ, ਬਹੁਤ ਲੋੜ ਹੈ ਇਸ ਵੇਲੇ, ਇਸ ਵੇਲੇ ਬਹੁਤ ਲੋੜ ਹੈ। ਦੇਖੋ, ਪੰਜ ਤਰੀਕ ਨੂੰ ਪਹਿਲਾ ਜਹਾਜ਼ ਆਇਆ ਸੀ, ਪੰਜਾਬ ਦੇ ਤੀਹ ਨੌਜਵਾਨ ਨੇ।
ਜੀ।
ਅੱਜ ਉਹ ਤੀਹ ਨੌਜਵਾਨਾਂ ਦੇ ਜਾ ਕੇ ਤੁਸੀਂ ਗੱਲ ਤਾਂ ਪੁੱਛੋ ਉਹਨਾਂ ਦੀ ਕੀ ਹੋਏਗੀ।
ਹੂੰ ਹੂੰ
ਅੱਜ ਪੰਦਰਾਂ ਤਰੀਕ ਹੋ ਗਈ, ਦਸ ਦਿਨਾਂ ਬਾਅਦ ਦੂਸਰਾ ਜੱਥਾ ਪਹੁੰਚ ਰਿਹਾ। ਇਹ ਦਸ ਦਿਨ ਹੋ ਗਏ ਨੇ, ਉਹ ਦਸ ਦਿਨ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੋਏਗਾ?
ਜੀ। ਹੂੰ
ਹਾਏ ਬੈਂਕ ਵਾਲੇ ਆ ਗਏ, ਹਾਏ ਰਿਕਵਰੀ ਏਜੰਟ ਆ ਗਏ, ਕਿੱਥੋਂ ਦਵਾਂਗੇ ਪੈਸੇ, ਅਸੀਂ ਤਾਂ ਸੁਨਹਿਰਾ ਭਵਿੱਖ ਦੇਖਣ ਗਏ ਸੀਗੇ।
ਹੂੰ ਹੂੰ
ਕਈਆਂ ਨੂੰ ਹੁਣ ਇਹ ਰਹੇਗਾ, ਮਾਪੇ ਇਹ ਸੋਚਦੇ ਹੁੰਦੇ ਆ ਕਿ ਸਾਡਾ ਪੁੱਤ ਜਿਹੜਾ ਉਹ ਵਿਆਹ ਸ਼ਾਦੀ ਹੋਵੇ, ਉਹਦੀ ਘਰ ਬਸੇ, ਆਪਾਂ ਵੀ ਦੇਖੀਏ ਹਨਾ।
ਹੂੰ
ਹੁਣ ਵੱਡਾ ਸਵਾਲ ਇਹ ਹੈ ਕਿ ਕਲੰਕ ਜਿਹੜੇ ਨਾਲ ਜੁੜ ਗਏ ਨੇ ਕਿ ਇਹ ਤਾਂ ਡਿਪੋਰਟ ਹੋ ਕੇ ਆਏ ਨੇ।
ਹੂੰ ਹੂੰ
ਇਹ ਮਸਲਾ ਸਿਰਫ ਆਪਾਂ ਇਹ ਨਾ ਦੇਖੀਏ ਕਿ ਪੈਸੇ ਦਾ ਨੁਕਸਾਨ ਹੈ, ਸਾਡਾ ਹੋਰ ਕਿੰਨਾ ਨੁਕਸਾਨ ਹੋ ਰਿਹਾ ਇਸ ਦੇ ਨਾਲ, ਉਹ ਵੀ ਹੈ।
ਹੂੰ ਹੂੰ
ਪਰ ਇੱਥੇ ਨਾਲ ਦੀ ਨਾਲ ਅਪੀਲ ਆਪਾਂ ਫੇਰ ਉਹੀ ਕਰਾਂਗੇ ਆਪਣੇ ਸਾਰੇ ਦਰਸ਼ਕਾਂ ਨੂੰ ਵੀ, ਪੰਜਾਬੀਆਂ ਨੂੰ ਵੀ, ਦੇਸ਼ਾਂ ਵਾਸੀਆਂ ਨੂੰ ਵੀ ਕਿ ਭਾਈ ਤੁਸੀਂ ਮਾਹੌਲ ਦੇਖ ਰਹੇ ਹੋ, ਸਥਿਤੀਆਂ ਦੇਖ ਰਹੇ ਹੋ, ਅਸੀਂ ਇਹ ਨਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬੈਠ ਕੇ ਗੱਲ ਕਰੀਏ ਤੇ ਹੱਸੀਏ ਕਿ ਭਾਈ ਹਾ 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 ਫਿਰ ਕੀ ਹੋਇਆ ਜੇ ਉੱਧਰ ਟਰੰਪ ਹੈ, ਟਰੰਪ ਨੇ ਕਿਹੜਾ ਸਾਰੀ ਜ਼ਿੰਦਗੀ ਰਹਿਣਾ, ਇੱਧਰੋਂ ਟਰੂਡੋ ਸਾਹਿਬ ਵੀ ਚੱਲੇ ਨੇ, ਉੱਧਰ ਨੂੰ ਚੱਲਦੇ ਆ। ਪਰ ਇਹ ਨਹੀਂ ਪਤਾ ਹੁਣ ਪਟਾ ਅਗਲਾ ਕਿਹੜੇ ਪਾਸੇ ਨੂੰ ਚੱਲੇ, ਕਿਉਂਕਿ ਦੇਖੋ ਅਮਰੀਕਾ ਨੇ ਕਹਿ ਕੇ ਕਾਰਵਾਈਆਂ ਕੀਤੀਆਂ, ਕੱਲ ਹੋਰ ਬੜੇ ਦੇਸ਼ਾਂ ਨੇ ਬੰਦੇ ਕੱਢੇ ਨੇ, ਉਹ ਵੀ ਕੱਢ ਰਹੇ ਨੇ ਨਾ, ਉਹ ਵੀ ਚੁਣ ਚੁਣ ਕੇ ਲੱਭ ਰਹੇ ਨੇ ਬੰਦੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਜੇ ਅਸੀਂ ਇੱਥੇ ਬੈਠ ਕੇ ਮੰਗ ਚੱਕ ਰਹੇ ਹਾਂ ਕਿ ਭਾਰਤ ਦੇ ਵਿੱਚ, ਇੰਡੀਆ ਖਾਸ ਕਰਕੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਤਾਂ ਉਹ ਵੀ ਕੱਲ ਨੂੰ ਅਗਲੇ ਇਹੀ ਸੋਚਦੇ ਨੇ।
ਹੂੰ ਹੂੰ
ਸੋ ਇੱਥੇ ਆਪਣੇ ਵਤਨ ਰਹੀਏ, ਆਪਣੇ ਮਿੱਟੀ ਦੇ ਵਿੱਚ ਰਹੀਏ, ਆਪਣੇ ਹੱਥੀਂ ਕੀਤੇ ਕਰੀਏ ਤੇ ਕੁਝ ਅੱਗੇ ਵਧੀਏ, ਕਿਉਂਕਿ ਸਰਕਾਰਾਂ ਤੋਂ ਵੀ ਅਸੀਂ ਕੋਈ ਖਾਸੀਆਂ ਉਮੀਦਾਂ ਨਹੀਂ ਕਰ ਸਕਦੇ।
ਹੂੰ
ਆਪਾਂ ਵੀ ਪਹਿਲਾਂ ਵੀ ਦੇਖਿਆ ਹੀ ਹੈ ਕਿ ਪਝੱਤਰ ਸਾਲਾਂ ਦੇ ਵਿੱਚ ਕੀ ਕੀ ਲੈ ਲਿਆ ਹੈਗਾ।
ਹੂੰ
ਤਾਂ ਇਸ ਕਰਕੇ ਅਸੀਂ ਹੱਥੀਂ ਕੀਤੇ ਨੂੰ ਤਰਜੀਹ ਦਈਏ। ਦੇਖੋ ਵੈਸੇ ਹੀ ਸਾਡੀ ਮਿੱਟੀ ਅਜਿਹੀ ਹੈ ਕਿ ਆਪਾਂ ਬੀਜ ਬੀਜਦੇ ਹਾਂ ਤੇ ਸੋਨਾ ਉੱਗਦਾ, ਤੇ ਆਪਾਂ ਉਧਰਲੇ ਪਾਸੇ ਨੂੰ ਚੱਲੀਏ ਕਵਿਤਾ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਹੂੰ ਜੀ
ਤੇ ਸਭ ਦੇ ਨਾਲ ਜਿਹੜੇ ਸੁਪਨੇ ਦੇਖ ਰਹੇ ਸੀਗੇ ਉਹਨਾਂ ਨੂੰ ਫਰਕ ਪੈ ਗਿਆ, ਤੇ ਜਿਹੜੇ ਆਪਣੇ ਚੰਗੇ ਭਵਿੱਖ ਦਾ ਸੁਪਨਾ ਦੇਖ ਕੇ ਵਿਦੇਸ਼ ਗਏ ਸੀ, ਫਰਕ ਉਹਨਾਂ ਨੂੰ ਪੈ ਗਿਆ।
ਹੂੰ ਹੂੰ ਜੀ ਬਿਲਕੁਲ, ਫਰਕ ਤਾਂ ਪੈ ਗਿਆ। ਤਾਂ ਇਸ ਮੁੱਦੇ ਨੂੰ ਲੈ ਕੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ, ਕੀਮਤੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ।
ਸਤਿ ਸ਼੍ਰੀ।